ਪ੍ਰਾਈਵੇਟ ਐਜੂਕੇਸ਼ਨ ਇੰਨੀ ਮਹਿੰਗੀ ਹੋਈ ਪਈ ਹੈ ਤੇ ਉਸ ਵਿੱਚ ਤੁਸੀਂ ਫ੍ਰੀ ਐਜੂਕੇਸ਼ਨ ਸੈਂਟਰ ਖੋਲ੍ਹਣ ਦਾ ਆਈਡੀਆ ਤੁਹਾਨੂੰ ਕਿੱਥੋਂ ਆਇਆ ਜੀ?
ਹਾਂਜੀ, ਸਾਡੇ ਬੱਚਿਆਂ ਦਾ ਦਿਲ ਨਹੀਂ ਹੈ ਕਿ ਸਾਡੇ ਆਪਣੇ ਦਿਲ ਨਹੀਂ ਵੀ ਸਾਰਾ ਦਿਨ ਅਸੀਂ ਸਕੂਲ 'ਚ ਸਮਰਪਿਤ ਹਾਂ ਤੇ ਇੱਕ ਦਿਨ ਬੰਦਾ ਮਾਈਂਡ ਫਰੈਸ਼ ਕਰਨੇ ਆਊਟਿੰਗ ਜੇ ਕਰ ਲਈ ਤਾਂ ਉਹਦੇ 'ਚ ਕੀ ਹੋ ਗਿਆ? ਮੁਹੱਲੇ ਦੇ MC ਕੋਲੋਂ ਅਸੀਂ ਪਾਸ ਕਰਵਾਉਣਾ ਵੀ ਅਸੀਂ ਇੱਥੇ ਫ੍ਰੀ ਐਜੂਕੇਸ਼ਨ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਵੀ ਸਾਨੂੰ ਪਾਸ ਕਰਕੇ ਦਿਓ।
ਜੀ,
ਉਹ ਕਹਿੰਦੇ ਅਸੀਂ ਸਰਕਾਰੀ ਬੰਦੇ ਹਾਂ, ਸਰਕਾਰਾਂ ਸਾਡੇ ਹੱਥ 'ਚ ਨੇ, ਅਸੀਂ ਨਹੀਂ ਕਹਿੰਦੇ ਕਰ ਸਕਦੇ, ਤੁਸੀਂ ਕਿਵੇਂ ਚਲਾ ਲਓਗੇ?
ਜੀ। ਉਹ ਚੀਜ਼
ਅਤੇ ਅਸੀਂ ਫਿਰ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਜਿਹੜਾ ਤੁਹਾਡਾ ਕੰਮ ਹੈ ਰਿਜ਼ਾਈਨ ਕਰਨ ਦਾ, ਤੁਸੀਂ ਸਾਨੂੰ ਦੇ ਦਿਓ, ਬਾਕੀ ਸਾਡਾ ਕੰਮ ਅਸੀਂ ਆਪੇ ਜਾਣੀ, ਜਿਵੇਂ ਮਰਜ਼ੀ ਚਲਾਈਏ ਨਾ ਚਲਾਈਏ, ਉਹ ਸਾਡੀ ਹੈਡੇਕ ਹੈ, ਤੁਹਾਡਾ ਕੰਮ ਹੈ ਵੀ ਤੁਸੀਂ ਸਾਨੂੰ ਪਰਮਿਸ਼ਨ ਦੇ ਦਿਓ।
ਜੀ।
ਉਹ ਕਹਿੰਦੇ ਠੀਕ ਹੈ ਵੀ ਪਰਮਿਸ਼ਨ ਦੇ ਦਿੱਤੀ ਉਹਨਾਂ ਨੇ।
ਜੀ।
ਉਹ ਕਹਿੰਦੇ ਨਾ ਵੀ ਤੂੰ ਅੱਗੇ ਵੱਧ, ਪਿੱਛੇ ਖਿੱਚਣ ਤਾਂ ਲੋਕ ਬੈਠੇ ਆ, ਤੂੰ ਚੰਗਾ ਸੋਚ ਆਪਣੇ ਬਾਰੇ, ਮਾੜਾ ਸੋਚਣ ਤਾਂ ਲੋਕ ਬੈਠੇ ਨੇ, ਤੂੰ ਆਪਣੇ 'ਚ ਖੂਬੀਆਂ ਲੱਭ, ਕਮੀਆਂ ਲੱਭਣ ਤਾਂ ਲੋਕ ਬੈਠੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਆਪ ਦਾ ਸਵਾਗਤ ਹੈ। ਮੈਂ ਸਹਿਜਪ੍ਰੀਤ ਸਿੰਘ ਅੱਜ ਤੁਹਾਡੇ ਸਾਹਮਣੇ ਇੱਕ ਖਾਸ ਸ਼ਖਸੀਅਤ ਨੂੰ ਲੈ ਕੇ ਆਇਆ ਹਾਂ, ਜੋ ਕਿ Khalsa mission public school free education centre ਦੇ ਨਾਮ ਤੋਂ ਇੱਕ ਸਕੂਲ ਰਨ ਕਰ ਰਹੇ ਹਨ। ਆਓ ਤੁਹਾਨੂੰ ਮਿਲਾਉਂਦੇ ਹਾਂ ਪ੍ਰਿੰਸੀਪਲ ਸਰਦਾਰ ਹਰਪ੍ਰੀਤ ਸਿੰਘ ਰਾਜ ਜੀ ਨਾਲ। ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਵੀਰ ਜੀ, ਧੰਨਵਾਦ ਵੀਰ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਸਰ ਮੈਂ ਇਹ ਜਾਣਨਾ ਚਾਹਾਂਗਾ ਜੀ, ਤੁਹਾਡਾ ਇਹ ਆਈਡੀਆ ਕੀ ਸੀ? ਮਤਲਬ ਪ੍ਰਾਈਵੇਟ ਐਜੂਕੇਸ਼ਨ ਇੰਨੀ ਮਹਿੰਗੀ ਹੋਈ ਪਈ ਹੈ ਤੇ ਉਸ ਵਿੱਚ ਤੁਸੀਂ ਫ੍ਰੀ ਐਜੂਕੇਸ਼ਨ ਸੈਂਟਰ ਖੋਲ੍ਹਣ ਦਾ ਆਈਡੀਆ ਤੁਹਾਨੂੰ ਕਿੱਥੋਂ ਆਇਆ ਜੀ?
ਹਾਂਜੀ, ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ ਹੈਗੀ ਆ ਵੀ ਇੱਕ ਨਾ ਕਹਾਵਤ ਹੈ, ਕਹਿੰਦੇ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ।
ਜੀ।
ਜਦੋਂ ਮੇਰਾ ਬਚਪਨ ਦਾ ਟਾਈਮ ਸੀ, ਸਾਡਾ ਲਗਾ ਲਓ ਪਰਿਵਾਰ ਦਾ ਹਾਲਾਤ ਬੜੇ ਮਾੜੇ ਸੀਗੇ, ਸਕੂਲਾਂ ਦੇ ਫੀਸ ਜਾਣ ਜੋਗੇ ਪੈਸੇ ਨਹੀਂ ਹੁੰਦੇ ਸੀਗੇ। ਉਦੋਂ ਮਨ ਵਿੱਚ ਇਸ ਤਰ੍ਹਾਂ ਹੁੰਦਾ ਸੀ, ਯਾਰ ਕੋਈ ਇੱਦਾਂ ਦਾ ਕੋਈ ਸਕੂਲ ਨਹੀਂ ਹੈ ਜਿੱਥੇ ਫੀਸ ਲੈਂਦੀ ਨਾ ਹੋਣ ਕੋਈ।
ਜੀ ਜੀ
ਉਹ ਹਾਲਾਤਾਂ ਨੂੰ ਮੱਦੇਨਜ਼ਰ ਜਦੋਂ ਅਸੀਂ ਰੱਖਦੇ ਯਾਰ ਵੀ ਕੋਈ ਇੱਦਾਂ ਦਾ ਸਕੂਲ ਹੋਣਾ ਚਾਹੀਦਾ ਵੀ ਫ੍ਰੀ ਐਜੂਕੇਸ਼ਨ ਜਿਹਦੇ ਵਿੱਚ ਹੋਏ, ਕੋਈ ਫੀਸ ਹੋਵੇ ਹੀ ਨਾ, ਕੋਈ ਫੀਸ ਦਾ ਫੰਡਾ ਹੀ ਨਾ ਹੋਵੇ, ਅਸੀਂ ਸਕੂਲ ਜਾਈਏ, ਦਿਲ ਲਗਾ ਕੇ ਪੜ੍ਹੀਏ। ਉਹ ਜਦੋਂ ਫਿਰ ਸੁਰਤ ਸੰਭਾਲੀ, ਮਹਾਰਾਜ ਨੇ ਬਖਸ਼ਿਸ਼ ਕੀਤੀ, ਉਦੋਂ ਫਿਰ ਆਈਡੀਆ ਵੀ ਆਪਾਂ ਇਸ ਉਪਰਾਲਾ ਕਰਦੇ ਹਾਂ। ਤੇ ਮੇਰੇ ਨਾਲ ਵੱਡੇ ਵੀਰ ਜੀ ਹੁੰਦੇ ਨੇ ਭਾਈ ਰਵਿੰਦਰ ਸਿੰਘ ਜੀ ਰਾਜ, ਅਤੇ ਉਹ ਡਿਸਕਸ ਕੀਤੀ ਵੀ ਆਪਾਂ ਇਹ ਉਪਰਾਲਾ ਸ਼ੁਰੂ ਕਰਦੇ ਹਾਂ ਵੀ ਇੱਕ ਸਕੂਲ ਐਸਾ ਚਲਾਈਏ ਜਿੱਥੇ ਪੜ੍ਹਨ ਵਾਲੇ ਬੱਚਿਆਂ ਤੋਂ 1 ਰੁਪਇਆ ਫੀਸ ਨਾ ਲਿੱਤੀ ਜਾਵੇ ਅਤੇ ਉੱਚ ਮਰਿਆਦ ਦੀ ਪੜ੍ਹਾਈ ਜਿਹੜੀ ਉਹਨਾਂ ਨੂੰ ਕਰਵਾਈ ਜਾਵੇ।
ਜੀ।
ਉੱਥੋਂ ਫਿਰ ਇਹ ਆਈਡੀਆ ਸ਼ੁਰੂ ਹੋਇਆ ਅਤੇ ਗੁਰੂ ਸਾਹਿਬ ਨੇ ਫਿਰ ਸੇਵਾ ਲੈਣੀ ਸ਼ੁਰੂ ਕੀਤੀ।
ਜੀ। ਕਿੰਨਾ ਸਮਾਂ ਹੋ ਗਿਆ ਜੀ ਆਪ ਨੂੰ ਇਹ ਸਕੂਲ ਸ਼ੁਰੂ ਕੀਤੇ?
ਤਕਰੀਬਨ 14 ਸਾਲ ਵੀਰ ਜੀ ਹੋ ਗਏ ਸਕੂਲ ਨੂੰ ਸ਼ੁਰੂ ਕੀਤਿਆਂ ਨੂੰ। 6 ਬੱਚਿਆਂ ਤੋਂ ਸ਼ੁਰੂ ਹੋਏ ਸੀਗੇ ਅਤੇ ਅੱਜ ਦੀ ਡੇਟ ਦੇ ਵਿੱਚ 200 ਦੇ ਕਰੀਬ ਬੱਚੇ ਸਾਡੇ ਕੋਲ ਐਜੂਕੇਸ਼ਨ ਲੈ ਰਹੇ ਨੇ ਜੀ।
ਜੀ।
6 ਬੱਚਿਆਂ ਤੋਂ ਸ਼ੁਰੂ ਹੋ ਕੇ ਮਤਲਬ ਕਿ ਉਹ 6 ਬੱਚੇ ਹੀ ਸਾਡੇ ਮਤਲਬ ਕਿ ਇੱਕ ਪੰਫਲੇਟ ਬਣੇ, ਵਾਲ ਰਿਟਨ ਬਣੇ। ਉਹਨਾਂ ਨੇ ਹੀ ਜੋ ਉਹਨਾਂ ਨੂੰ ਐਜੂਕੇਸ਼ਨ ਦਿੱਤੀ ਗੁਰਮਤਿ ਦੀ ਔਰ ਦੁਨਿਆਵੀ ਪੜ੍ਹਾਈ। ਉਹ ਹੌਲੀ ਹੌਲੀ ਕਰਦੇ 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 6 ਤੋਂ ਫਿਰ 25, 25 ਤੋਂ 30, ਇੱਕ ਕਲਾਸ ਪ੍ਰੋਪਰ ਬਣ ਗਈ, ਨਰਸਰੀ ਕਲਾਸ।
ਜੀ ਜੀ।
ਫਿਰ ਸਾਲ ਬਾਅਦ ਅਸੀਂ ਇੱਕ ਕਲਾਸ ਕਰਕੇ ਵਧਾਉਂਦੇ ਸੀਗੇ ਅਤੇ ਅੱਜ ਦੀ ਡੇਟ ਦੇ ਵਿੱਚ ਸਾਡੇ ਸਕੂਲ 8ਵੀਂ ਕਲਾਸ ਤੱਕ ਬੱਚੇ ਪੜ੍ਹਦੇ ਨੇ ਅਤੇ ਹੁਣ ਮਤਲਬ ਕਿ 8ਵੀਂ ਕਲਾਸ ਤੱਕ ਇਹ ਸਕੂਲ ਚੱਲ ਰਿਹਾ ਹੈਗਾ ਅਤੇ 200 ਦੇ ਕਰੀਬ ਬੱਚੇ ਸਾਡੇ ਕੋਲ ਪੜ੍ਹ ਰਹੇ।
ਫਿਰ ਤਾਂ ਕਾਫੀ ਪ੍ਰੋਬਲਮਸ ਵੀ ਆਈਆਂ ਹੋਣਗੀਆਂ ਜਦੋਂ ਤੁਸੀਂ ਸਟਾਰਟ ਕੀਤਾ ਹੋਏਗਾ।
ਕੋਈ ਵੀ ਕੰਮ ਕਰਦਿਆਂ ਤਾਂ ਦੇਖੋ ਔਕੜਾਂ ਤਾਂ ਆਉਂਦੀਆਂ ਨੇ ਜੀ।
ਜੀ
ਚੰਗੇ ਰਸਤੇ ਜਾਣ ਵਾਸਤੇ ਦੁਨੀਆ, ਆਪਣੇ, ਬੇਗਾਨੇ ਸਾਰੇ ਲੱਤਾਂ ਖਿੱਚਣ ਨੂੰ ਤਿਆਰ ਬੈਠੇ ਹੁੰਦੇ ਨੇ।
ਜੀ।
ਉਹ ਕਹਿੰਦੇ ਨਾ ਵੀ ਤੂੰ ਅੱਗੇ ਵੱਧ, ਪਿੱਛੇ ਖਿੱਚਣ ਤਾਂ ਲੋਕ ਬੈਠੇ ਹੈ। ਤੂੰ ਚੰਗਾ ਸੋਚ ਆਪਣੇ ਬਾਰੇ, ਮਾੜਾ ਸੋਚਣ ਤਾਂ ਲੋਕ ਬੈਠੇ ਨੇ। ਤੂੰ ਆਪਣੇ 'ਚ ਖੂਬੀਆਂ ਲੱਭ, ਕਮੀਆਂ ਲੱਭਣ ਤਾਂ ਲੋਕ ਬੈਠੇ ਨੇ, ਹੈ ਨਾ।
ਜੀ
ਅਤੇ ਆਕੜਾਂ ਤਾਂ ਆਉਂਦੀ, ਔਕੜਾਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ। ਸਭ ਤੋਂ ਪਹਿਲੀ ਜਿਹੜੀ ਸਾਡੀ ਦਿੱਕਤ ਸੀਗੀ ਵੀ ਅਸੀਂ ਇਹ ਫ੍ਰੀ ਐਜੂਕੇਸ਼ਨ ਸੈਂਟਰ ਸ਼ੁਰੂ ਕਰੀਏ ਕਿੱਥੇ, ਵੀ ਸਕੂਲ ਖੋਲ੍ਹਣਾ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਪਲੈਨਿੰਗ ਕੀਤੀ ਨਾ ਵੀ ਆਪਾਂ ਸਕੂਲ ਖੋਲ੍ਹਣਾ, ਇੱਕ ਮਾਇੰਡ ਦੇ ਵਿੱਚ ਇੱਕ ਆਪਾਂ ਤਸਵੀਰ ਬਣਾਈ ਵੀ ਇੱਦਾਂ ਦਾ ਸਕੂਲ ਹੋਏਗਾ ਵੀ ਪੜ੍ਹਨ ਵਾਲੇ ਬੱਚਿਆਂ ਦੀ 1 ਰੁਪਿਆ ਵੀ ਫੀਸ ਨਹੀਂ ਲਿੱਤੀ ਜਾਵੇਗੀ, CBSE ਦੀ ਪੜ੍ਹਾਈ ਕਰਾਵਾਂਗੇ, ਨਾਲ ਗੁਰਮਤਿ ਦੀ ਪੜ੍ਹਾਈ ਕਰਾਵਾਂਗੇ, ਹੈ ਨਾ।
ਹਾਂਜੀ
ਅਤੇ ਪਰ ਕਰਾਵਾਂਗੇ ਕਿੱਥੇ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਲੈਂਡ ਚਾਹੀਦੀ ਹੈ ਨਾ, ਜਿੱਥੇ ਆਪਾਂ ਬੈਠ ਕੇ ਉਹ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ, ਉਸ ਪੂਰਾ ਸਟਰਕਚਰ ਖੜ੍ਹਾ ਕਰਨਾ।
ਹਾਂਜੀ।
ਸਭ ਤੋਂ ਪਹਿਲਾਂ ਸਾਨੂੰ ਜਗ੍ਹਾ ਦੀ ਪ੍ਰੋਬਲਮ ਆਈ। ਜਗ੍ਹਾ ਅਸੀਂ ਵੀ ਦੇਖਦੇ ਸੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਜਾ ਕੇ, ਕੋਈ ਸਾਨੂੰ ਰੈਂਟ 'ਤੇ ਮਿਲ ਜੇ, ਕੋਈ ਬਿਲਡਿੰਗ ਮਿਲ ਜੇ ਜਿੱਥੇ ਅਸੀਂ ਪ੍ਰੋਪਰ ਸ਼ੁਰੂ ਕਰ ਸਕੀਏ। ਪਰ ਰੈਂਟ 'ਤੇ ਇੱਦਾਂ ਨਾ, ਰੈਂਟ 'ਤੇ ਜਿਹੜੇ ਓਨਰ ਨੇ ਉਹ ਦੇਣ ਤੋਂ ਕਤਰਾਉਂਦੇ ਸੀ ਵੀ ਸਕੂਲ ਤੁਸੀਂ ਸ਼ੁਰੂ ਕਰਨਾ। ਕਿਤੇ ਵੀ ਤੁਸੀਂ ਜਾਓ ਰੈਂਟ 'ਤੇ ਮਕਾਨ ਲੈਣ ਵਾਸਤੇ, ਪੁੱਛਦੇ ਆ ਵੀ ਤੁਸੀਂ ਕੀ ਕੰਮ ਕਰਦੇ ਹੋ, ਕੀ ਕਰਨਾ, ਰਹਿਣ ਵਾਸਤੇ ਚਾਹੀਦਾ, ਦੁਕਾਨ ਕਾਹਦੀ ਸ਼ੁਰੂ ਕਰਨੀ ਹੈ, ਕੀ ਸ਼ੁਰੂ ਕਰਨਾ। ਜਦੋਂ ਅਸੀਂ ਕਹਿੰਦੇ ਅਸੀਂ ਸਕੂਲ ਸ਼ੁਰੂ ਕਰਨਾ ਚਾਹੁੰਦੇ ਹਾਂ, ਉਹ ਫਿਰ ਸਾਨੂੰ ਟਾਲ ਮਟੋਲਾ ਕਰ ਦਿੰਦੇ ਸੀ ਵੀ ਨਹੀਂ। ਉਹਨਾਂ ਨੂੰ ਹੁੰਦਾ ਸੀਗਾ ਵੀ ਸਕੂਲ ਸ਼ੁਰੂ ਕਰਤਾ, ਪਤਾ ਨਹੀਂ ਕਦੋਂ ਚੱਕਣਗੇ, ਕਿਤੇ ਕਬਜ਼ਾ ਹੀ ਨਾ ਕਰ ਲੈਣ।
ਜੀ ਜੀ
ਫਿਰ ਚਲਦੇ ਚਲਦੇ ਫਿਰ ਮਹਾਰਾਜ ਨੇ ਕਿਰਪਾ ਕੀਤੀ, ਫਿਰ ਘਰੇ ਗੱਲ ਕੀਤੀ ਪਿਤਾ ਜੀ ਨਾਲ ਵੀ ਅਸੀਂ ਤਾਂ ਸਾਡਾ ਸ਼ੌਂਕ ਹੈ ਕੋਈ ਬਚਪਨ 'ਚ ਜੋ ਅਸੀਂ ਹੰਢਾਇਆ, ਤਾਂ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਦਾ ਜਿਹੜੇ ਬੱਚੇ ਨੇ ਜਿਹੜੇ ਨਹੀਂ ਪੜ੍ਹ ਸਕਦੇ, ਅਤੇ ਉੱਥੇ ਆਪਾਂ ਸਕੂਲ ਸ਼ੁਰੂ ਕਰੀਏ ਵੀ ਇਸ ਜਗ੍ਹਾ 'ਤੇ ਤਾਂ ਕਰਨਾ ਚਾਹੁੰਦੇ ਹਾਂ। ਸਾਨੂੰ ਦਿੱਕਤ ਆ ਰਹੀ ਵੀ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈ।
ਜੀ।
ਅਤੇ ਜਿੱਥੇ ਹੁਣ ਸਕੂਲ ਚੱਲ ਰਿਹਾ, ਇੱਥੇ ਹੀ ਨਾ ਪਿਤਾ ਜੀ ਨੇ ਕਮਰੇ ਬਣਾ ਕੇ ਜਿਹੜੇ ਕਿਰਾਏ 'ਤੇ ਦਿੱਤੇ ਹੋਏ ਸੀਗੇ।
ਠੀਕ
ਅਤੇ ਇੱਥੇ ਅਸੀਂ ਨਿਗਾਹ ਮਾਰੀ ਆਏ, ਜਦੋਂ ਰੈਂਟ ਲੈਣ ਆਉਂਦੇ ਹੁੰਦੇ ਸੀ ਤਾਂ ਦੇਖਿਆ ਵੀ 6-6 ਸਾਲ, 7-7 ਸਾਲ ਦੇ ਬੱਚੇ ਖੇਡ ਰਹੇ ਹੈ। ਤਾਂ ਉਹਨਾਂ ਨੂੰ ਵੈਸੇ ਹੀ ਪੁੱਛ ਲਿਆ ਸਡਨਲੀ ਕਿ ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਹੋ ਬੱਚੇ? ਉਹ ਕਹਿੰਦੇ ਸਕੂਲ ਜਾਂਦੇ ਹੀ ਨਹੀਂ। ਇਹ ਕਿਉਂ? ਕਹਿੰਦੇ ਸਾਡੇ ਘਰ ਦੇ ਕੋਈ ਅਸੀਂ ਮਤਲਬ ਕਿ ਸਾਨੂੰ ਪਾਇਆ ਹੀ ਨਹੀਂ ਗਿਆ। ਫਿਰ ਉਹਨਾਂ ਦੇ ਘਰ ਤੱਕ ਅਪਰੋਚ ਕੀਤੀ, ਤੁਸੀਂ ਇਹਨਾਂ ਨੇ ਵੱਡੇ ਬੱਚੇ ਹੋ ਕੇ ਬੱਚਿਆਂ ਨੂੰ ਸਕੂਲ ਕਿਉਂ ਨਹੀਂ ਪਾਇਆ? ਉਹ ਕਹਿੰਦੇ ਸਾਡੇ ਕੋਲ ਪੈਸੇ ਨਹੀਂ ਪਾਉਣ ਜੋਗੇ।
ਜੀ।
ਅਤੇ ਫਿਰ ਮਨ 'ਚ ਇੱਕ ਆਈਡੀਆ ਆਇਆ ਵੀ ਕਿਉਂ ਨਾ ਆਪਾਂ ਇੱਥੋਂ ਸ਼ੁਰੂ ਕੀਤਾ ਜਾਏ। ਫਿਰ ਪਿਤਾ ਜੀ ਨਾਲ ਗੱਲ ਕੀਤੀ, ਪਿਤਾ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚਾਹੁੰਦੇ ਹੋ ਸ਼ੁਰੂ ਕਰਨਾ, ਮੈਂ ਤੁਹਾਨੂੰ ਸਾਰਾ ਸਟਰਕਚਰ ਖੜ੍ਹਾ ਕਰਕੇ ਦੇ ਦਿੰਦਾ, ਤੁਸੀਂ ਚਲਾਓ ਉੱਥੇ। ਫਿਰ ਉਹ ਸਾਡੀ ਜਿਹੜੀ ਪਹਿਲੀ ਜਿਹੜੀ ਪ੍ਰੋਬਲਮ ਸੀ ਉਹ ਸੋਲਵ ਹੋਈ। ਫਿਰ ਹੌਲੀ ਹੌਲੀ ਕਰਦੇ ਜਿਹੜੀ ਨੈਕਸਟ ਪ੍ਰੋਬਲਮ ਸੀ, ਅਪਰੂਵਲ ਕਿੱਥੋਂ ਲੈਣੀ ਹੈ, MC ਦੇ ਸਾਈਨ ਚਾਹੀਦੇ ਆ, ਇਹ ਚਾਹੀਦੇ ਆ। ਜਿਹਨਾਂ ਕੋਲ ਜਾਂਦੇ ਸੀ ਅਗਲਾ ਕਹਿੰਦੇ ਸੀ ਫ੍ਰੀ ਸਕੂਲ ਤੁਸੀਂ ਕਿਵੇਂ ਚਲਾ ਲਓਗੇ?
ਹਾਂਜੀ, ਮੈਂ ਇਸੇ ਗੱਲ 'ਤੇ ਹੀ ਆ ਰਿਹਾ ਸੀ ਕਿ ਤੁਹਾਨੂੰ ਹੋਰ ਵੀ ਬਹੁਤ ਪ੍ਰੋਬਲਮਸ ਆਈਆਂ ਹੋਣਗੀਆਂ, ਡਾਕੂਮੈਂਟੇਸ਼ਨਸ ਐਂਡ ਆਲ।
ਹਾਂਜੀ, ਜਦੋਂ ਅਸੀਂ ਜਾਂਦੇ ਹਾਂ ਕਿਤੇ ਕੋਲ ਵੀ, ਹੁਣ ਮੁਹੱਲੇ ਦੇ MC ਕੋਲੋਂ ਅਸੀਂ ਪਾਸ ਕਰਵਾਉਣਾ ਵੀ ਅਸੀਂ ਇੱਥੇ ਫ੍ਰੀ ਐਜੂਕੇਸ਼ਨ ਸੈਂਟਰ ਖੋਲ੍ਹਣਾ ਚਾਹੁੰਦੇ ਹਾਂ, ਵੀ ਸਾਨੂੰ ਪਾਸ ਕਰਕੇ ਦਿਓ।
ਜੀ।
ਉਹ ਕਹਿੰਦੇ ਅਸੀਂ ਸਰਕਾਰੀ ਬੰਦੇ ਹਾਂ, ਸਰਕਾਰਾਂ ਸਾਡੇ ਹੱਥ 'ਚ ਨੇ, ਅਸੀਂ ਨਹੀਂ ਕਹਿੰਦੇ ਕਰ ਸਕਦੇ, ਤੁਸੀਂ ਕਿਵੇਂ ਚਲਾ ਲਓਗੇ?
ਜੀ।
ਦੇਖੋ ਜੀ, ਮਨ 'ਚ ਇੱਕ ਚਾਅ ਹੁੰਦਾ ਨਾ, ਰਾਹ ਪਰਮਾਤਮਾ ਆਪੇ ਦੇ ਦਿੰਦਾ।
ਇੱਕ ਤਰ੍ਹਾਂ ਬੰਦੇ ਦੇ ਮਾਈਂਡ 'ਚ ਇਹ ਚੀਜ਼ ਆਉਂਦੀ ਹੈ ਜੀ, ਜਿਵੇਂ ਹੁਣ ਆਪਾਂ ਗੱਲ ਕਰ ਰਹੇ ਸੀ ਕਿ ਇੰਨੀ ਅੱਜ ਦੇ ਜ਼ਮਾਨੇ ਦੇ ਵਿੱਚ ਪ੍ਰਾਈਵੇਟ ਐਜੂਕੇਸ਼ਨ ਇੰਨੀ ਮਹਿੰਗੀ ਹੈ ਅਤੇ ਤੁਸੀਂ ਕਿਵੇਂ ਫਾਈਨੈਂਸਿਸ ਮੈਨੇਜ ਕਰ ਲਓਗੇ ਉਹ ਚੀਜ਼।
ਹਾਂ, ਹਾਂਜੀ, ਬਿਲਕੁਲ ਜੀ, ਹਾਂਜੀ। ਅਤੇ ਅਸੀਂ ਫਿਰ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਜਿਹੜਾ ਤੁਹਾਡਾ ਕੰਮ ਹੈ ਸਾਈਨ ਕਰਨ ਦਾ, ਤੁਸੀਂ ਸਾਨੂੰ ਦੇ ਦਿਓ, ਬਾਕੀ ਸਾਡਾ ਕੰਮ ਅਸੀਂ ਆਪੇ ਜਾਣੀ, ਜਿਵੇਂ ਮਰਜ਼ੀ ਚਲਾਈਏ ਨਾ ਚਲਾਈਏ, ਉਹ ਸਾਡੀ ਹੈਡੇਕ ਹੈ, ਤੁਹਾਡਾ ਇਹ ਕੰਮ ਹੈ ਵੀ ਤੁਸੀਂ ਸਾਨੂੰ ਪਰਮਿਸ਼ਨ ਦੇ ਦਿਓ।
ਜੀ।
ਉਹ ਕਹਿੰਦੇ ਠੀਕ ਹੈ ਵੀ ਪਰਮਿਸ਼ਨ ਦੇ ਦਿੱਤੀ ਉਹਨਾਂ ਨੇ। ਫਿਰ ਜਿਹੜੀ ਦੇਖੋ ਮਾਇਆ ਤੋਂ ਬਗੈਰ ਤਾਂ ਕੁਛ ਨਹੀਂ ਹੁੰਦਾ ਨਾ, ਚਾਹੇ ਨਾਮ ਫ੍ਰੀ ਹੈ but without money not possible ਹੈ ਨਾ।
ਜੀ।
ਕੋਈ ਵੀ ਅਸੀਂ ਚਾਹੇ ਸ਼ੋਪ ਹੈ, ਚਾਹੇ ਘਰ ਹੈ, ਕੁਛ ਵੀ ਹੈ, ਵਿਦਆਊਟ ਮਨੀ ਤਾਂ ਨਹੀਂ ਪੋਸੀਬਲ ਕਿਸੇ ਤਰ੍ਹਾਂ ਨਾਲ।
ਜੀ ਬਿਲਕੁਲ।
ਅਤੇ ਜਿਹੜੇ ਪੜ੍ਹਾਉਣਾ ਟੀਚਰਸ ਨੇ, ਟੀਚਰਸ ਰੱਖਣੇ, ਟੀਚਰ ਸਾਰੇ ਪੇਡ ਹੋਣਗੇ। ਹੁਣ ਤੁਸੀਂ ਸਪੋਜ਼ ਕਰੋ ਤੁਹਾਨੂੰ ਕਿਤੇ ਆਪਾਂ ਇੱਕ ਐਜ਼ ਏ ਇੱਕ ਵਲੰਟੀਅਰ ਜੁਆਇਨ ਕਰ ਲਈ ਹੈ ਨਾ, ਵੀ ਤੁਸੀਂ ਇੱਥੇ ਆ ਕੇ ਸੇਵਾ ਕਰਨੀ, ਬੱਚਿਆਂ ਨੂੰ ਪੜ੍ਹਾਉਣਾ, ਐਜ਼ ਏ ਵਲੰਟੀਅਰ ਹੋਵੋਗੇ ਤੁਸੀਂ, ਇੱਕ ਦਿਨ ਆਓਗੇ, 2 ਦਿਨ ਆਓਗੇ, 3 ਦਿਨ ਆਓਗੇ, ਚੌਥੇ ਦਿਨ ਬਾਰਿਸ਼ ਲੱਗ ਗਈ, ਤੁਸੀਂ ਕਹੋ ਯਾਰ ਬਾਰਿਸ਼ ਪੈ ਰਹੀ ਛੱਡ ਪਰੇ ਕੀ ਜਾਣਾ ਯਾਰ, ਆਪਾਂ ਕਿਹੜਾ ਕੋਈ ਮਿਲਦਾ ਉੱਥੇ, ਹੈ ਨਾ, ਆਏਗਾ ਨਾ ਮਨ ਦੇ ਵਿੱਚ।
ਜੀ। ਜਾਇਜ਼ ਗੱਲ ਆ, ਹਾਂਜੀ।
ਤਾਂ ਪੇਡ ਫਿਰ ਬੰਦੇ ਹੀ ਰੱਖਣੇ ਪੈਂਦੇ, ਜਦੋਂ ਪੇਡ ਯਾਰ ਮੈਂ ਜਾਵਾਂਗਾ ਸੈਲਰੀ ਮਿਲਣੀ ਹੈ ਮੈਨੂੰ, ਮੇਰੀ ਸੈਲਰੀ ਕੱਟੀ ਜਾਏਗੀ, ਡਿਸਿਪਲਿਨ ਹੈ ਪ੍ਰੋਪਰ ਜੋ ਵੀ ਹੈ, ਉਹ ਤਾਂ ਹੀ ਫਿਰ ਉਹ ਕੰਮ ਦੂਰ ਤੱਕ ਜਾਂਦਾ।
ਜੀ ਬਿਲਕੁਲ।
ਉਹ ਟੀਚਰ ਰੱਖਣੇ ਪੇਡ ਹੈ ਅਤੇ ਪੇਡ ਤਾਂ ਫਿਰ ਸੈਲਰੀ ਨਾਲ ਹੀ ਆਏਗੀ ਉਹਨਾਂ ਨੂੰ, ਮਨੀ ਪੈਸਿਆਂ ਨਾਲ ਹੀ ਆਏਗੀ ਸੈਲਰੀ ਜੋ ਦੇਵਾਂਗੇ। ਤਾਂ ਫਿਰ ਮਤਲਬ ਕਿ ਅਸੀਂ ਇੱਕ ਪ੍ਰੋਫੈਸ਼ਨਲ ਕੀਰਤਨੀਏ ਵੀ ਹਾਂ, ਭਾਈ ਸਾਹਿਬ ਕੀਰਤਨ ਕਰਦੇ ਨੇ, ਮੈਂ ਤਬਲਾ ਪਲੇਅਰ ਹਾਂ, I am also tabla player.
ਠੀਕ ਹੈ।
ਅਤੇ ਉਹ ਕੀਰਤਨ ਦੌਰਾਨ ਅਸੀਂ ਫਿਰ ਸੰਗਤਾਂ ਦੇ ਰਾਹੀਂ ਇੱਕ ਮੈਸੇਜ ਦਿੱਤਾ ਵੀ 10 ਰੁਪਏ ਰੋਜ਼ ਦੇ ਹਿਸਾਬ ਦੇ ਨਾਲ 300 ਰੁਪਏ ਪ੍ਰਤੀ ਮਹੀਨਾ ਤੁਸੀਂ ਮੈਂਬਰਸ਼ਿਪ ਦਿਓ, ਮੈਂਬਰ ਬਣੋ ਸਾਡੇ। ਉਹਦੇ ਨਾਲ ਹੀ ਸਾਰੇ ਪਟਿਆਲਾ ਲੈਵਲ ਦੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਮੈਂਬਰ, ਜਿਹਦੇ ਨਾਲ ਸਕੂਲ ਦਾ ਖਰਚਾ ਚੱਲਦਾ, ਉਹ ਸਕੂਲ ਦਾ ਫਿਰ ਸਾਡਾ ਸ਼ੁਰੂ ਹੋਇਆ। ਹੌਲੀ ਹੌਲੀ ਕਰਦੇ ਕਰਦੇ ਭਲੇ ਥੋੜ੍ਹੇ ਤੋਂ ਫਿਰ ਜ਼ਿਆਦਾ ਕਰਦੇ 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 ਇਸੇ ਤਰ੍ਹਾਂ ਅੱਗੇ ਤੱਕ ਵੱਧਦੇ ਗਏ ਅਸੀਂ।
ਕਾਫੀ ਅੱਛਾ ਆਈਡੀਆ ਜੀ, ਮਤਲਬ ਲਾਈਕ ਅਗਰ ਇਹ ਚੀਜ਼ ਅਸੀਂ ਪੰਜਾਬ ਦੇ ਲੋਕ ਕਰਨ ਤਾਂ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਬੱਚਾ ਪੰਜਾਬ ਦਾ ਐਜੂਕੇਸ਼ਨ ਤੋਂ ਵਾਂਝਾ ਰਹਿ ਸਕਦਾ ਹੈ।
ਬਿਲਕੁਲ ਜੀ, ਜਿਹੜੀ ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਚਲੋ ਨਾਮ ਆਪਾਂ ਕਰਨਾ ਤੁਸੀਂ ਜਾਣਦੇ ਹੀ ਹੋ, ਜਿਨ੍ਹਾਂ ਨੂੰ ਇਹ ਖੁਦ ਨੂੰ ਉਪਰਾਲਾ ਕਰਨਾ ਚਾਹੀਦਾ।
ਜੀ। ਜੀ ਬਿਲਕੁਲ।
ਉਪਰਾਲਾ ਕਰਨ ਤੇ ਦੂਰ ਦੀ ਗੱਲ, ਉਹ ਆਪਣੀ ਜਗ੍ਹਾ 'ਤੇ ਸਾਨੂੰ ਸਾਡੀ ਆਪਣੀ ਐਡ ਨਹੀਂ ਕਰਨ ਦਿੰਦੇ।
ਐਗਜ਼ੀਬਿਸ਼ਨ ਲਗਾਉਂਦੇ ਹਾਂ ਅਸੀਂ ਸਕੂਲ ਦੇ ਰਾਹੀਂ, ਸਕੂਲ ਦੇ ਪਰਪਸ ਦੇ ਵਿੱਚ ਕਿ ਜਿਹੜੇ ਲੋੜਵੰਦ ਬੱਚੇ ਨੇ ਸਾਡੇ ਕੋਲ ਉਹ ਵੀ ਆ ਜਾਣ।
ਜੀ।
ਚਲੋ ਲੋੜਵੰਦ ਦੇ ਨਾਲ ਜਿਹੜਾ ਦਾਨੀ ਪੁਰਸ਼ ਹੈ ਕੋਈ, ਉਹ ਵੀ ਆ ਕੇ ਡੋਨੇਟ ਕਰ ਦਿੰਦਾ। ਉੱਥੇ ਸਾਨੂੰ ਉਹ ਖੜ੍ਹਨ ਨਹੀਂ ਦਿੰਦੇ, ਤਾਂ ਉਹਨਾਂ ਨੇ ਉਪਰਾਲਾ ਤੁਸੀਂ ਦੱਸੋ ਕੀ ਕਰਨਾ। ਜਿਹੜਾ ਦੂਸਰਾ ਉਪਰਾਲਾ ਬੰਦਾ ਕਰ ਰਿਹਾ, ਉਹਨੂੰ ਸਪੋਰਟ ਦਾ ਕੀ ਕਰਨਾ। ਉੱਥੇ ਉਹਨਾਂ ਨੂੰ ਸਗੋਂ ਕਹਿੰਦੇ ਤੂੰ ਜਾਓ ਉੱਥੋਂ ਚੱਕ ਲਓ ਤੁਸੀਂ, ਨਹੀਂ ਤਾਂ ਤੁਹਾਡਾ ਸਮਾਨ ਅਸੀਂ ਰੱਖ ਲਾਂਗੇ, ਜ਼ਬਤ ਕਰ ਲਾਂਗੇ ਤੁਹਾਡਾ।
ਇੱਥੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹਾਂਗੇ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਜਿੰਨੀਆਂ ਵੀ ਇਹ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਇਹ ਕੰਮ ਜੋ ਭਾਈ ਸਾਹਿਬ ਕਰ ਰਹੇ ਨੇ ਉਹ ਕੰਮ ਉਹ ਕਰਨ, ਕਿਉਂਕਿ ਉਹਨਾਂ ਕੋਲ ਫਾਈਨੈਂਸਿਸ ਵੀ ਜ਼ਿਆਦਾ ਨੇ ਅਤੇ ਉਹ ਕਰ ਸਕਦੇ ਨੇ। ਬਟ ਉਹ ਇਹਨਾਂ ਨੂੰ ਸਪੋਰਟ ਕਰਨ ਦੀ ਥਾਂ 'ਤੇ ਇਹਨਾਂ ਨੂੰ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ। ਤੁਸੀਂ ਕੀ ਸੋਚਦੇ ਹੋ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਮੈਂਟਸ 'ਚ ਜ਼ਰੂਰ ਦੱਸਿਓ ਜੀ। ਤੁਸੀਂ ਕੀ ਸੋਚਦੇ ਹੋ ਸਰ ਇਸ ਬਾਰੇ ਕਿ ਅਗਰ ਅਸੀਂ ਪੰਜਾਬ ਦੇ ਹਰ ਅਸੀਂ ਚਾਹੀਏ ਕਿ ਪੰਜਾਬ ਦੇ ਵਿੱਚ ਐਜੂਕੇਸ਼ਨ 'ਚੋਂ ਕੋਈ ਵਾਂਝਾ ਨਾ ਰਵੇ, ਕੀ ਉਪਰਾਲਾ ਕੀਤਾ ਜਾ ਸਕਦਾ ਹੈ?
ਹਾਂਜੀ, ਦੇਖੋ ਅਗਰ ਅਸੀਂ ਚਾਹੁੰਦੇ ਹਾਂ ਨਾ, ਜਿਹੜੀ ਤੁਹਾਡੀ ਗੱਲ ਹੈ ਵੀ ਪੰਜਾਬ ਦੇ ਵਿੱਚ ਕੋਈ ਵੀ ਐਜੂਕੇਸ਼ਨ ਤੋਂ ਵਾਂਝਾ ਨਾ ਰਹੇ, ਵੀ ਉਪਰਾਲਾ ਕਿਹੜਾ ਕਰਨਾ ਚਾਹੀਦਾ। ਉਪਰਾਲਾ ਦੇਖੋ ਇਹੀ ਹੈ, ਸਕੂਲਿੰਗ ਤੋਂ ਹੀ ਸ਼ੁਰੂ ਹੋਏਗਾ।
ਜੀ।
ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਦੇਖੋ ਦੌਰ ਕੀ ਚੱਲ ਰਿਹਾ ਅੱਜ ਦਾ, ਪੰਜਾਬੀ ਨੂੰ ਹੀ ਖਤਮ ਕੀਤਾ ਜਾ ਰਿਹਾ।
ਬਿਲਕੁਲ।
ਅਤੇ ਸਟਾਰਟਿੰਗ ਕਿੱਥੋਂ ਕੀਤੀ ਹੈ ਉਹਨਾਂ ਨੇ? ਸਕੂਲਾਂ ਤੋਂ।
ਜੀ।
ਸਕੂਲ ਦੇ ਵਿੱਚ ਕੀ ਹੈ, ਜਾਓਗੇ, ਹਾਂਜੀ ਆਪ ਕਹਾਂ ਸੇ ਆਏ ਹੈ, ਕਹਾਂ ਪਰ ਡਾਲਨਾ ਹੈ, ਕੌਣ ਸੀ ਕਲਾਸ ਮੇਂ ਕਰਨਾ ਹੈ। ਉਹਨਾਂ ਨੂੰ ਪੁੱਛੇ ਪੰਜਾਬੀ ਬੋਲਣ ਤੁਹਾਨੂੰ ਮੌਤ ਪੈਂਦੀ ਹੈ।
ਬਿਲਕੁਲ।
ਅਤੇ ਪੰਜਾਬੀ ਤੁਹਾਡੀ ਮਦਰ ਟੰਗ ਹੈ। ਪੰਜਾਬ 'ਚ ਰਹਿ ਕੇ ਤੁਸੀਂ ਪੰਜਾਬ 'ਚ ਰਹਿ ਕੇ ਸਕੂਲ ਆਪਣੇ ਉਸੀ ਉਹਨਾਂ ਦੇ ਪੰਜਾਬ ਦੀ ਧਰਤੀ 'ਤੇ ਖੋਲ੍ਹ ਕੇ ਅਤੇ ਪੰਜਾਬੀ ਨੂੰ ਹੀ ਪਿੱਛੇ ਕਰ ਰਹੇ ਹੋ।
ਜੀ।
ਪੰਜਾਬੀ ਨੂੰ ਉਹ ਸਮਝਦੇ ਨੇ ਕਿ ਇਹ ਇੱਕ ਅਨਪੜ੍ਹਾਂ ਦੀ ਭਾਸ਼ਾ ਹੈ। ਹਾਲਾਂਕਿ ਪੰਜਾਬੀ ਪੂਰੀ ਸੱਤ ਜਿਹੜੀਆਂ ਦੁਨੀਆ ਦੇ ਚੌਥੇ ਪੰਜਵੇਂ ਨੰਬਰ 'ਤੇ ਆਉਂਦੀ ਹੈ ਪੰਜਾਬੀ ਆਪਣੀ ਭਾਸ਼ਾਵਾਂ ਦੇ ਵਿੱਚੋਂ, ਫਿਰ ਵੀ ਉਹ ਪੰਜਾਬੀ ਨੂੰ ਪਿੱਛੇ ਕੀਤਾ ਜਾਂਦਾ, ਹਿੰਦੀ ਨੂੰ ਅੱਗੇ।
ਜੀ।
ਕਹਿੰਦੇ ਹਿੰਦੀ ਬੋਲਣਾ ਵੀ ਇੱਕ ਟਰੈਂਡ ਬਣ ਚੁੱਕਾ, ਇੱਕ ਫੈਸ਼ਨ ਬਣ ਚੁੱਕਾ ਵੀ ਹਿੰਦੀ ਬੋਲਣਾ ਬੰਦਾ ਵੀ ਜ਼ਿਆਦਾ ਪੜ੍ਹਿਆ ਲਿਖਿਆ। ਕਿਹੜੀ ਕਿਤਾਬ 'ਚ ਲਿਖਿਆ ਵੀ ਹਿੰਦੀ ਬੋਲਣ ਵਾਲਾ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ? ਸਾਰੇ ਭਾਸ਼ਾਵਾਂ ਸਾਨੂੰ ਆਉਣੀ ਚਾਹੀਦੀਆਂ, ਪੰਜਾਬੀ ਵੀ ਆਉਣੀ ਚਾਹੀਦੀ ਹੈ, ਇੰਗਲਿਸ਼ ਵੀ ਆਉਣੀ ਚਾਹੀਦੀ ਹੈ, ਹਿੰਦੀ ਵੀ ਆਉਣੀ ਚਾਹੀਦੀ ਹੈ, but Punjabi is our mother tongue. ਸਭ ਤੋਂ ਪਹਿਲੀ ਬੋਲੀ ਸਾਡੀ ਪੰਜਾਬੀ, ਅਤੇ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਹੀ ਬੈਨ ਕੀਤਾ ਜਾਂਦਾ। ਅਤੇ ਸਾਡੇ ਸਕੂਲ ਦੀ ਕੀ ਖਾਸੀਅਤ ਹੈ, ਅਸੀਂ ਪੰਜਾਬੀ ਨੂੰ ਪ੍ਰਮੋਟ ਕਰਦੇ ਹਾਂ, ਹਿੰਦੀ ਬੈਨ ਕੀਤੀ ਹੋਈ ਹੈ। ਮਤਲਬ ਕਿ ਬੈਨ ਪ੍ਰੋਪਰ ਨਹੀਂ, ਹਿੰਦੀ ਪੜ੍ਹਾਉਣੀ ਹੈ ਅਸੀਂ, ਪੀਰੀਅਡ ਲੱਗਦਾ, ਸਿਖਾ ਵੀ ਰਹੇ ਹਾਂ, ਇੰਗਲਿਸ਼ ਵੀ ਸਿਖਾ ਰਹੇ ਹਾਂ, ਹਿੰਦੀ ਵੀ ਸਿਖਾ ਰਹੇ ਹਾਂ, ਬਟ ਇਹ ਵੀ ਪੰਜਾਬੀ ਨਾਲ ਜੁੜਨਾ।
ਜੀ। ਜੀ। ਪ੍ਰਾਇਓਰਟੀ ਪੰਜਾਬੀ ਨੂੰ ਦਿੱਤੀ ਜਾ ਰਹੀ ਹੈ।
ਜਿਹੜੇ ਬੱਚਿਆਂ ਦਾ ਬੈਕਗਰਾਊਂਡ ਹੀ ਹਿੰਦੀ ਹੈ, ਉਹਨਾਂ ਨੂੰ ਪੰਜਾਬੀ ਬੋਲਣੀ ਸਿਖਾਉਣੀ ਹੈ, ਪੰਜਾਬੀ ਪੜ੍ਹਨੀ ਸਿਖਾਉਣੀ, ਪੰਜਾਬੀ ਲਿਖਣੀ ਸਿਖਾਉਣੀ ਹੈ।
ਜੀ।
ਅਤੇ ਸਕੂਲ ਐਸੇ ਖੋਲ੍ਹਣੇ ਚਾਹੀਦੇ ਵੀ ਜਿੱਥੇ ਵੀ ਪੜ੍ਹਨ ਵਾਲੇ ਬੱਚਿਆਂ ਤੋਂ ਫੀਸ ਲਿੱਤੀ ਜਾਵੇ ਅਤੇ ਬੱਚੇ ਸਾਰੇ ਲੋੜਵੰਦ ਹੋਣ, ਅਤੇ ਉੱਚ ਮਿਆਰ ਦੀ ਪੜ੍ਹਾਈ ਅਤੇ ਨਾਲ ਗੁਰਮਤਿ ਦੀ ਪੜ੍ਹਾਈ। ਗੁਰੂ ਦਾ ਗਿਆਨ ਦੇਖੋ ਬਹੁਤ ਜ਼ਰੂਰੀ ਹੈ ਸਟੱਡੀ ਦੇ ਨਾਲ ਨਾਲ।
ਜੀ।
ਦੇਖੋ ਜ਼ਿਆਦਾ ਪੜ੍ਹਾਈ ਕਰਨ ਵਾਲਾ ਬੰਦਾ ਹਮੇਸ਼ਾ ਸ਼ੈਤਾਨ ਬਣ ਜਾਂਦਾ। ਹੁਣ ਜਿਹੜੇ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਵੱਡੇ ਵੱਡੇ ਜਿਹੜੇ ਐਰੋਪਲੇਨ ਹਾਈਜੈਕ ਕੀਤੇ ਨੇ, ਆਹ ਜਿਹੜੇ ਘਰ ਬੈਠੇ ਹੀ ਤੁਹਾਡਾ ਅਕਾਊਂਟ ਖਾਲੀ ਕਰ ਦਿੰਦੇ ਨੇ, ਫੋਨ ਕਾਲਸ 'ਤੇ ਤੁਹਾਨੂੰ ਕਾਲ 'ਚ ਵੀ ਬਿਜ਼ੀ ਕਰ ਦੇਣਗੇ, ਵਿੱਚੋਂ ਤੁਹਾਡਾ ਅਕਾਊਂਟ ਖਾਲੀ ਹੋ ਗਿਆ।
ਜੀ
ਉਹ ਜ਼ਿਆਦਾ ਹੀ ਪੜ੍ਹੇ ਲਿਖੇ ਨੇ, ਮੱਤ ਮਾਰੀ ਹੋਈ ਉਹਨਾਂ ਦੀ। ਜੇ ਉਹਨਾਂ ਕੋਲ ਗੁਰਬਾਣੀ ਦਾ ਗਿਆਨ ਹੁੰਦਾ ਤਾਂ ਪਤਾ ਹੁੰਦਾ ਵੀ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ।
ਬਿਲਕੁਲ।
ਉਹ ਉਹਨਾਂ ਨੂੰ ਚੇਤੇ ਆਉਂਦਾ ਵੀ ਇਹ ਕਿਸੇ ਪਰਾਏ ਦਾ ਹੱਕ ਅਸੀਂ ਖਾ ਰਹੇ ਹਾਂ, ਕਿਸੇ ਦੇ ਹੱਕ ਦੀ ਕਮਾਈ ਅਸੀਂ ਉਹਦੇ ਅਕਾਊਂਟ 'ਚ ਕੱਢ ਕੇ ਆਪਣੇ ਅਕਾਊਂਟ 'ਚ ਪਾ ਰਹੇ ਹਾਂ।
ਜੀ ਜੀ ਬਿਲਕੁਲ।
ਇਹ ਗੁਰਬਾਣੀ ਦਾ ਗਿਆਨ ਨਾ ਹੋਣ ਕਰਕੇ ਹੀ ਇਹ ਸ਼ੈਤਾਨ ਬਣੇ ਹੋਏ ਨੇ। ਅਤੇ ਮੇਰੀ ਤਾਂ ਇਹ ਬੇਨਤੀ ਹੈ ਸਾਰੇ ਪੰਜਾਬ ਨੂੰ ਵੀ ਜਿੰਨੇ ਵੀ ਸਕੂਲ ਨੇ ਉਹਦੇ ਵਿੱਚ ਜ਼ਰੂਰ ਗੁਰਬਾਣੀ ਦਾ ਪੀਰੀਅਡ ਔਰ ਗੁਰਬਾਣੀ ਦਾ ਸਿਲੇਬਸ ਜ਼ਰੂਰ ਲਗਾਉਣਾ ਚਾਹੀਦਾ, ਅਤੇ ਤਾਂ ਜੋ ਬੱਚਿਆਂ ਨੂੰ ਗੁਰੂ ਨਾਨਕ ਪਾਤਸ਼ਾਹ ਸਿਧਾਂਤ ਪਤਾ ਲੱਗ ਸਕੇ।
ਜੀ ਸਰ, ਤੁਸੀਂ ਕੀ ਸਮਝਦੇ ਹੋ ਕਿ ਸਿੱਖਾਂ ਕੋਲ ਇੰਨਾ ਪੈਸਾ ਹੈ, ਵਰਲਡ ਵਾਈਡ ਅਸੀਂ ਬਹੁਤ ਉੱਚੀ ਉੱਚੀ ਪੋਜੀਸ਼ਨਸ 'ਤੇ ਹਾਂ, ਕੀ ਅਸੀਂ ਪੰਜਾਬ ਦੇ ਵਿੱਚ ਐਜੂਕੇਸ਼ਨ ਫ੍ਰੀ ਨਹੀਂ ਕਰ ਸਕਦੇ? ਕੀ ਅਸੀਂ ਸਕੂਲ ਇੱਦਾਂ ਦੇ ਨਹੀਂ ਹੋਰ ਖੋਲ੍ਹ ਸਕਦੇ?
ਜ਼ਰੂਰ ਖੋਲ੍ਹ ਸਕਦੇ ਹਾਂ ਵੀਰ ਜੀ। ਇੱਥੇ ਨਾ ਮੈਨੂੰ ਇੱਕ ਛੋਟੀ ਜਿਹੀ ਕਹਾਵਤ ਯਾਦ ਆ ਰਹੀ ਹੈ।
ਜੀ।
ਇੱਕ ਨਾ ਕੋਈ ਸੈਮੀਨਾਰ ਹੋਇਆ ਸੀਗਾ। ਸੈਮੀਨਾਰ ਦੇ ਵਿੱਚ ਨਾ ਤਿੰਨ ਜਾਰ ਰੱਖੇ ਹੋਏ ਸੀ, ਉਹਦੇ 'ਚ ਕੇਕੜੇ ਪਾਏ ਹੋਏ ਸੀਗੇ ਅਤੇ ਇੱਕ 'ਚ ਲਿਖਿਆ ਸੀ ਕੈਨੇਡਾ, ਇੱਕ 'ਚ ਲਿਖਿਆ ਸੀ ਅਮੈਰੀਕਾ, ਇੱਕ 'ਚ ਲਿਖਿਆ ਸੀਗਾ ਇੰਡੀਆ।
ਜੀ। ਅੱਛਾ ਜੀ।
ਅਤੇ ਦੋ ਜਾਰਾਂ ਦੇ ਉੱਪਰ ਨਾ ਢੱਕਣ ਲਗਾਏ ਹੋਏ ਸੀਗੇ, ਬੰਦ ਕੀਤੇ ਹੋਏ ਸੀਗੇ, ਅਤੇ ਜਿਹੜਾ ਇੰਡੀਆ ਵਾਲਾ ਸੀ ਉਹ ਖਾਲੀ ਰੱਖਿਆ ਹੋਇਆ ਸੀ। ਉਹ ਕਿਸੇ ਨੇ ਕਿਹਾ ਵੀ ਇਹ ਤੁਸੀਂ ਦੋ ਜਾਰ ਨੇ ਜਿਹੜੇ ਉੱਪਰ ਢੱਕਣ ਲਗਾ ਕੇ ਰੱਖੇ ਹੋਏ ਨੇ, ਇੱਕ ਖਾਲੀ ਰੱਖਿਆ। ਉਹ ਕਹਿੰਦੇ ਜਿਹੜੇ ਕੈਨੇਡਾ ਦਾ ਜਾਰ ਆ ਨਾ, ਉਹਦੇ ਕੇਕੜੇ ਬਾਹਰ ਆ ਜਾਂਦੇ ਆ। ਅਤੇ ਕਹਿੰਦੇ ਅਮੈਰੀਕਾ ਦਾ, ਕਹਿੰਦੇ ਅਮੈਰੀਕਾ ਦਾ ਵੀ ਇਹ ਪ੍ਰੋਬਲਮ ਆ, ਕੇਕੜੇ ਬਾਹਰ ਆ ਜਾਂਦੇ ਤਾਂ ਢੱਕਣ ਲਗਾ ਕੇ ਰੱਖਿਆ ਹੋਇਆ। ਅਤੇ ਕਹਿੰਦੇ ਇੰਡੀਆ ਦਾ, ਇਹ ਕਹਿੰਦੇ ਇੰਡੀਆ ਦਾ ਬਾਹਰ ਆਉਣ ਦੀ ਲੋੜ ਨਹੀਂ। ਕਹਿੰਦੇ ਕਿਉਂ ਬਾਹਰ ਨਹੀਂ ਆਉਂਦੇ? ਕਹਿੰਦੇ ਆਉਂਦੇ ਆ, ਇੱਕ ਬਾਹਰ ਆਉਂਦਾ, ਦੂਜਾ ਲੱਤ ਖਿੱਚ ਕੇ ਅੰਦਰ ਕਰ ਦਿੰਦਾ।
ਬਿਲਕੁਲ।
ਅਤੇ ਉਹ ਸਾਡੇ ਆਪਣੇ ਪੰਜਾਬੀਆਂ ਦੀ ਇੱਕ ਗੱਲ ਕਹਿ ਦਈਏ, ਉਹ ਗੱਲ ਹੈ, ਮਤਲਬ ਕਿ ਸਾਥ ਦੇਣ ਦੀ ਬਜਾਏ ਟੰਗਾਂ ਖਿੱਚਣ ਵਾਲੇ ਬਹੁਤ ਜ਼ਿਆਦਾ ਮਿਲ ਜਾਂਦੇ ਨੇ।
ਜੀ। ਜੀ।
ਹੁਣ ਇੱਕ ਲੇਟੈਸਟ ਹੀ ਗੱਲ ਹੈ, ਅੱਜ ਦੀ ਨਵੀਂ ਗੱਲ। ਹੁਣ ਦੇਖੋ, ਸਵੇਰੇ 7:30 ਤੋਂ ਲੈ ਕੇ ਤਕਰੀਬਨ ਆਹ ਤੁਹਾਨੂੰ ਟਾਈਮ ਤੁਸੀਂ ਦੇਖ ਰਹੇ ਹੋ, 3 ਵੱਜ ਗਏ, 3 ਦੇ 3:30 ਵੀ ਹੋ ਜਾਂਦੇ ਕਈ ਵਾਰੀ।
ਜੀ।
ਪੂਰਾ ਟਾਈਮ ਇੱਥੇ ਸਕੂਲ ਦੇ ਵਿੱਚ ਆਪਾਂ ਦੇ ਰਹੇ ਹਾਂ ਨਾ, ਅਤੇ ਪੂਰਾ ਸਮਰਪਿਤ ਹਾਂ ਇੱਥੇ ਜੋ ਵੀ ਬੱਚੇ ਹੁਣ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜਿਹੜੇ ਪੇਰੈਂਟਸ ਨਾਲ ਮੈਂ ਫੇਸ ਹੋਣਾ ਬੱਚਿਆਂ ਨਾਲ, ਕੁਛ ਵੀ ਦੇਖੋ ਸਕੂਲ ਦੇ ਪ੍ਰੋਬਲਮ ਤਾਂ ਕੋਈ ਨਾ ਕੋਈ ਚੱਲਦੀ ਰਹਿੰਦੀ ਹੈ, ਕਿਸੇ ਨੇ ਕੀ ਹੋ ਗਿਆ, ਕਿਸੇ ਦਾ ਕੀ ਹੋ ਗਿਆ, ਹਰ ਇੱਕ ਨੂੰ ਇੰਟਰਟੇਨ ਕਰਨਾ, ਹਰ ਇੱਕ ਨਾਲ ਗੱਲਬਾਤ ਕਰਨੀ ਹੈ।
ਜੀ। ਬਿਲਕੁਲ।
ਪੂਰਾ ਮਤਲਬ ਕਿ ਇੱਕ ਪ੍ਰਿੰਸੀਪਲ ਦੀ ਜੋਬ ਇਹ ਨਹੀਂ ਹੈ ਵੀ ਇਕੱਲਾ ਆ ਕੇ ਏਸੀ ਦੇ ਰੂਮ 'ਚ ਬਸ ਚੇਅਰ 'ਤੇ ਬਹਿ ਗਏ।
ਜੀ।
ਉਹ ਸਾਰਾ ਮੈਂਟਲੀ ਗੇਮ ਹੁੰਦੀ ਹੈ, ਪੂਰਾ ਤੁਹਾਡਾ ਮੈਂਟਲੀ ਜੋ ਹੁੰਦਾ ਸਾਰਾ ਕੁਛ ਨਾ ਕਿਸੇ ਨੂੰ ਵੀ ਹਰ ਇੱਕ ਨੂੰ ਮੈਨੇਜ ਕਰਨਾ।
ਜੀ।
ਕੋਈ ਐਸੇ ਬੱਚੇ ਨੇ ਮੇਰੇ ਬੱਚੇ ਨੂੰ ਹੱਥ ਕਿਉਂ ਲਗਾਏ ਤੁਸੀਂ, ਥੱਪੜ ਕਿਉਂ ਮਾਰਿਆ, ਉਹ ਆ ਕੇ ਟੀਚਰ ਦੇ ਉੱਪਰ ਚੜ੍ਹ ਜਾਂਦਾ, ਉਹਨੂੰ ਮੈਨੇਜ ਕਰਨਾ, ਉਹਨੂੰ ਠੰਡਾ ਕਰਨਾ, ਉਹ ਸਾਰਾ ਇੱਕ ਮੈਂਟਲੀ ਹੈ, ਮਤਲਬ ਕਿ ਸਟਰੈਸ ਵਾਲੀ ਜੋਬ ਹੈ ਇੱਕ ਤਰ੍ਹਾਂ ਦੀ, ਹੈ ਨਾ।
ਜੀ।
ਅਤੇ ਮਾਇੰਡ ਨੂੰ ਰਿਫਰੈਸ਼ ਕਰਨ ਵਾਸਤੇ ਥੋੜ੍ਹਾ ਹੁੰਦਾ ਬੰਦਾ ਆਊਟਿੰਗ ਕਰ ਲੈਂਦਾ, ਪਰਿਵਾਰ ਦੇ ਨਾਲ ਕਿਤੇ ਬਾਹਰ ਘੁੰਮਿਆ ਆਇਆ ਜਾਂ ਆਇਆ।
ਜੀ।
ਹੁਣ ਇੱਕ ਨੇ ਕੀਤਾ ਵੀ ਤੁਸੀਂ ਕਹਿੰਦਾ WhatsApp 'ਤੇ ਸਟੇਟਸ 'ਤੇ ਫੋਟੋਆਂ ਪਾਈਆਂ ਹੋਈਆਂ ਸੀਗੀਆਂ, ਅਤੇ ਤੁਸੀਂ ਲੋਕਾਂ ਤੋਂ ਡੋਨੇਟ ਇਕੱਠਾ ਕਰਦੇ ਹੋ ਅਤੇ ਤੁਸੀਂ ਘੁੰਮਦੇ ਹੋ, ਸੈਰ ਸਪਾਟਾ ਕਰ ਰਹੇ ਹੋ। ਮੈਂ ਕਿਹਾ
ਲੋਕ ਇਸ ਗੱਲ ਨੂੰ ਭੁੱਲ ਜਾਂਦੇ ਨੇ ਕਿ ਬੰਦੇ ਦੀ ਆਪਣੀ ਪਰਸਨਲ ਲਾਈਫ ਵੀ ਹੈ।
ਕੀ ਗੱਲ, ਸਾਡੇ ਬੱਚਿਆਂ ਦੇ ਮਨ ਨਹੀਂ ਹੈਗੇ ਕਿ ਸਾਡੇ ਬੱਚਿਆਂ ਦੇ ਦਿਲ ਨਹੀਂ ਹੈ ਕਿ ਸਾਡੇ ਆਪਣੇ ਦਿਲ ਨਹੀਂ ਵੀ ਸਾਰਾ ਦਿਨ ਅਸੀਂ ਸਕੂਲ 'ਚ ਸਮਰਪਿਤ ਹਾਂ ਅਤੇ ਇੱਕ ਦਿਨ ਬੰਦਾ ਮਾਇੰਡ ਫਰੈਸ਼ ਕਰਨ ਆਊਟਿੰਗ ਜੇ ਕਰ ਲਈ ਤਾਂ ਉਹਦੇ 'ਚ ਕੀ ਹੋ ਗਿਆ?
ਜੀ।
ਅਤੇ ਕੋਈ ਇੱਦਾਂ ਦੇ ਵੀ ਸਵਾਲ ਕਰ ਦਿੰਦੇ ਆ ਕਿ ਤੁਸੀਂ ਸਿਰਫ ਸਿੱਖਾਂ ਦੇ ਬੱਚੇ ਕਿਉਂ ਪੜ੍ਹਾਓ ਉਹਨਾਂ ਨੂੰ, ਹੈ ਨਾ। ਠੀਕ ਹੈ, ਉਹਨਾਂ ਦਾ ਗੱਲ ਬਿਲਕੁਲ ਸਹੀ ਹੈ। ਅੱਜ ਕੱਲ੍ਹ ਦੇ 75% ਰੇਸ਼ੋ ਅਸੀਂ ਰੱਖ ਰਹੇ ਹਾਂ ਆਪਣੇ ਸਕੂਲ ਦੇ ਵਿੱਚ, 25% ਜਿਹੜੀ ਹੈਗੀ ਹੈ ਅਦਰ ਜਿਹੜੀ ਕੈਟਾਗਰੀ ਉਹਨਾਂ ਦੀ ਹੈ।
ਜੀ।
ਅਤੇ ਹੁਣ ਜਿਹੜੀਆਂ ਹੋਰ ਸੁਸਾਇਟੀਆਂ ਮਤਲਬ ਕਿ ਇੱਦਾਂ ਦੀ ਸੇਵਾਵਾਂ ਕਰ ਰਹੀਆਂ ਨੇ, ਕੋਈ ਮਲਮ ਪੱਟੀ ਦੀ ਸੇਵਾ ਕਰ ਰਿਹਾ, ਕੋਈ ਮੈਡੀਸਿਨ ਦੀ ਸੇਵਾ ਕਰ ਰਿਹਾ ਫ੍ਰੀ।
ਜੀ।
ਤੁਸੀਂ ਵੀ ਜਾਣਦੇ ਹੋ ਦੁੱਖ ਨਾਨਕ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਹਰ ਐਤਵਾਰ ਹੁੰਦਾ ਹੈ ਨਾ।
ਹਾਂਜੀ,
ਅਤੇ ਉੱਥੇ ਕੀ ਗੱਲ ਦੂਸਰੀ ਕੈਟਾਗਰੀ ਨੂੰ ਮੈਡੀਸਿਨ ਦਿੰਦੇ ਨਹੀਂ ਹੈ?
ਜ਼ਰੂਰ ਦਿੰਦੇ ਨੇ ਜੀ।
ਮਲਮ ਪੱਟੀ ਉਹਨਾਂ ਨੂੰ ਕਰਦੇ ਨੇ, ਉਹਨਾਂ ਨੂੰ ਕਹਿ ਦਿਓ ਤੁਸੀਂ ਯੂਪੀ ਤੋਂ, ਬਿਹਾਰੀ ਤੋਂ, ਭਈਏ ਹੋ ਤੁਸੀਂ, ਜਾਂ ਭਾਜੋ, ਅਸੀਂ ਤੁਹਾਡੀ ਪੱਟੀ ਨਹੀਂ ਕਰਨੀ।
ਐਸਾ ਕੁਛ ਨਹੀਂ ਹੈ।
ਉਹਦਾ ਖੂਨ ਵਗਦਾ ਦੇਖਦੇ ਰਹਿਣਗੇ ਉਹ?
ਜੀ।
ਉਹ ਲੱਭਣਗੇ ਹਾਂ ਵੀ ਕੋਈ ਸਰਦਾਰ ਬੰਦਾ ਦਾ ਸਿਰ ਫਟਿਆ ਉਹ ਤਾਂ ਜਾ ਕੇ ਉਹਦਾ ਪੱਟੀ ਕਰੀਏ ਉਹਦੀ। ਉਸ ਜਿਹੜਾ ਗੁਰਸਿੱਖ ਬੰਦਾ ਨਾ ਮੋਸਟਲੀ ਉਹ ਤਾਂ ਕਰੇਗਾ ਚੱਲ ਦੋ ਪੈਸੇ ਮੈਂ ਆਪਣੇ ਜੇਬ 'ਚੋਂ ਲੈ ਕੇ ਆਪਣੀ ਪੱਟੀ ਕਰ ਸਕਦਾ, ਹੈ ਨਾ।
ਜੀ।
ਮੋਸਟਲੀ ਤੁਸੀਂ ਦੇਖੋਗੇ ਹੋਰ ਕੈਟਾਗਰੀ ਦੇ ਬੰਦੇ ਨਜ਼ਰ ਆਉਣਗੇ। ਅਤੇ ਸਟੱਡੀ ਹੈ ਜਿਹੜੀ, ਅਸੀਂ ਗੁਰੂ ਨਾਨਕ ਪਾਤਸ਼ਾਹ ਸਿਧਾਂਤ ਅਸੀਂ ਹਰ ਘਰ ਦੱਸਾਂਗੇ ਤਾਂ ਹੀ ਪਤਾ ਚੱਲੇਗਾ ਨਾ। ਉਹ ਤਾਂ ਅਸੀਂ ਇੱਕ ਛੱਪੜ ਜੋਗੇ ਰਹਿ ਗਏ, ਆਪਣਿਆਂ ਨੂੰ ਦੱਸੀ ਜਾ ਰਹੇ ਹਾਂ।
ਜੀ।
ਉਹ ਕਹਿੰਦੇ ਨਾ ਅੰਨਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ।
ਜੀ।
ਅਤੇ ਅਸੀਂ ਆਪਣੇ ਨੂੰ ਅਸੀਂ ਚਲੋ ਦੱਸਣਾ ਜ਼ਰੂਰੀ ਹੈ ਆਪਣਿਆਂ ਨੂੰ। ਅੱਜ ਕੱਲ੍ਹ ਦੇ ਮੀਡੀਆ ਦੇ ਦੌਰ ਦੇ ਵਿੱਚ ਬੱਚੇ ਜ਼ਿਆਦਾ ਸੋਸ਼ਲ ਮੀਡੀਆ ਦੇ ਨਾਲ ਅਟੈਚ ਨੇ, ਗੁਰਬਾਣੀ ਤੋਂ ਦੂਰ ਨੇ। ਦੱਸਣਾ ਚਾਹੀਦਾ ਵੀ ਹੈ, ਬਟ ਦੂਸਰਿਆਂ ਨੂੰ ਦੱਸਾਂਗੇ ਤਾਂ ਹੀ ਪਤਾ ਚੱਲਿਆ ਨਾ ਗੁਰੂ ਨਾਨਕ ਪਾਤਸ਼ਾਹ ਨੇ ਕੀ ਦੱਸਿਆ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਗੁਰੂ ਨਾਨਕ ਪਾਤਸ਼ਾਹ ਜੀ ਇਹ ਦੱਸ ਕੇ ਗਏ ਨੇ ਸਾਨੂੰ, ਉਹ ਦੱਸਾਂਗੇ ਤਾਂ ਹੀ ਪਤਾ ਚੱਲੇਗਾ।
ਜੀ।
ਹੁਣ ਜਦੋਂ ਅਸੀਂ ਸਕੂਲ ਸ਼ੁਰੂ ਕੀਤਾ ਸੀਗਾ, ਇੱਥੇ ਨਾ ਕਿਸੇ ਨੂੰ ਫਤਿਹ ਪਤਾ ਸੀ ਫਤਿਹ ਕੀ ਹੁੰਦੀ ਹੈ, ਨਾ ਜੈਕਾਰਾ ਪਤਾ ਸੀ ਜੈਕਾਰਾ ਕੀ ਹੁੰਦਾ। ਅਤੇ ਅੱਜ ਦੀ ਡੇਟ ਦੇ ਵਿੱਚ ਕਈ ਵਾਰੀ ਕੀ ਹੁੰਦਾ, ਮੇਰੇ ਕੋਲ ਬੱਚੇ ਆ ਜਾਂਦੇ ਨੇ, ਕੰਪਲੇਂਟ ਲੈ ਕੇ ਆਉਂਦੇ ਨੇ। ਕਿਹੜੀ ਕੰਪਲੇਂਟ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਉਹ ਬੱਚੇ 4-5 ਆਏ, ਕਹਿੰਦੇ ਸਰ ਜੀ, ਮੈਡਮ ਜਿਹੜੇ ਸਾਡੇ ਹੈਲਪਰ ਨੇ, ਉਹ ਕਹਿੰਦੇ ਵੀ ਸਰ ਬੱਚੇ ਆਏ ਮਿਲਣਾ ਚਾਹੁੰਦੇ। ਮੈਂ ਹਾਂਜੀ ਦੱਸੋ। ਕਹਿੰਦੇ ਸਰ ਜੀ ਇਹਨੇ ਮੇਰੀ ਵਾਰੀ ਲੈ ਲਈ ਅੱਜ। ਮੈਂ ਕੀ ਗੱਲ ਵੀ ਕਿਹੜੀ ਵਾਰੀ ਲੈ ਲਈ? ਅੱਜ ਮੇਰੀ ਅਰਦਾਸ ਦੀ ਮੇਰੀ ਵਾਰੀ ਸੀ। ਅਤੇ ਉਹ ਯੂਪੀ ਜਿਹੜੇ ਪ੍ਰਵਾਸੀਆਂ ਦੇ ਬੱਚਾ ਸੀਗਾ ਉਹ, ਜਿਹੜਾ ਕਹਿ ਰਿਹਾ ਸੀ ਇਹਨੇ ਮੇਰੀ ਵਾਰੀ ਲੈ ਲਈ ਅੱਜ।
ਠੀਕ ਠੀਕ।
ਅਤੇ ਮੈਂ ਕਿਹਾ ਯਾਰ ਚੱਲ ਕੋਈ ਗੱਲ ਨਹੀਂ, ਤੇਰੀ ਵਾਰੀ ਤੂੰ ਕੱਲ੍ਹ ਕਰ ਲਈ। ਕਹਿੰਦਾ ਸਰ ਮੇਰੀ ਵਾਰੀ ਸੀ ਅੱਜ, ਕੱਲ੍ਹ ਵੀ ਇਹਨੇ ਕੀਤੀ ਹੈ, ਇਹ ਕੱਲ੍ਹ ਵੀ ਐਵੇਂ ਕਰਦਾ ਹੁੰਦਾ, ਮੇਰੀ ਵਾਰੀ ਸੀ ਅੱਜ, ਮੈਂ ਸਪੀਕਰ 'ਚ ਅਰਦਾਸ ਕਰਨੀ ਸੀ। ਅਤੇ ਮੈਂ ਤੁਹਾਨੂੰ ਅਰਦਾਸ ਆਉਂਦੀ ਹੈ? ਕਹਿੰਦਾ ਹਾਂਜੀ। ਮੈਂ ਸੁਣਾ, ਨਾਲ ਹੀ ਸ਼ੁਰੂ ਹੋ ਗਿਆ। ਮੈਂ ਕਿਹਾ ਵਾਹ, ਉਹ ਖੁਸ਼ੀ ਹੁੰਦੀ ਹੈ ਵੀ ਹੁਣ ਉਹਨਾਂ ਨੂੰ ਪਤਾ, ਜੇ ਆਪਾਂ ਦੱਸਿਆ ਤਾਂ ਹੀ ਪਤਾ ਚੱਲਿਆ ਨਾ ਵੀ ਅਰਦਾਸ ਹੁੰਦੀ ਹੈ ਅਰਦਾਸ।
ਜੀ।
ਅੱਛਾ, ਅੱਜ ਮੈਂ ਸੁਣ ਕੇ, ਅੱਜ ਦੀ ਡੇਟ ਦੀ ਗੱਲ ਹੈ, ਮੈਂ ਗੇਟ 'ਤੇ ਖੜ੍ਹਾ ਸੀਗਾ, ਬੱਚਿਆਂ ਨੇ ਅਸੈਂਬਲੀ ਕੀਤੀ, ਜਪਜੀ ਸਾਹਿਬ ਦਾ ਪਾਠ ਸੰਪੂਰਨ ਕੀਤਾ, ਅਰਦਾਸ ਕੀਤੀ ਅਤੇ ਬੱਚਿਆਂ ਨੇ ਅਰਦਾਸ ਪਤਾ ਕੀ ਕਿਹਾ? ਕਹਿੰਦਾ ਹੇ ਵਾਹਿਗੁਰੂ ਜੀ, ਜਿਹੜਾ ਤੁਸੀਂ ਸਾਨੂੰ ਪਲਾਟ ਦਵਾ ਰਹੇ ਹੋ ਨਾ, ਜਲਦੀ ਦਵਾਓ ਤਾਂ ਜੋ ਅਸੀਂ ਆਪਣਾ ਸਕੂਲ ਵੱਡਾ ਕਰ ਸਕੀਏ। ਅਤੇ ਮੰਨਿਓ ਮੇਰਾ ਨਾ ਰੋਣਾ ਨਿਕਲ ਗਿਆ ਸਵੇਰੇ ਸਵੇਰੇ।
ਜੀ।
ਮੈਂ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਵੀ ਬੱਚਿਆਂ ਦੀ ਸੁਣ ਲੈ, ਇਹ ਜਿਹੜਾ ਅਸੀਂ ਉਪਰਾਲਾ ਕਰ ਰਹੇ ਹਾਂ ਅਤੇ ਉਹ ਜਲਦੀ ਹੋ ਜਾਏ।
ਜੀ ਜੀ
ਅਤੇ ਬੱਚਿਆਂ ਦਾ ਕਿੰਨਾ ਸ਼ੌਂਕ ਹੈ, ਮੈਂ ਤੁਹਾਨੂੰ ਬਾਹਰ ਦਿਖਾਵਾਂਗਾ, ਬੱਚੇ ਪਲਾਂਟ ਲੈ ਕੇ ਆਏ ਨੇ। ਆਹ ਸਮਰ ਵਕੇਸ਼ਨ ਦਾ ਅਸੀਂ ਪ੍ਰੋਜੈਕਟ ਦਿੱਤਾ ਤਾਂ ਪਲਾਂਟ ਲੈ ਕੇ ਆਏ ਨੇ। ਇੱਕ ਬੱਚਾ ਨਿੰਮ ਦਾ ਪੇੜ ਲੈ ਕੇ ਆਇਆ, ਉਹ ਛੋਟਾ ਜਿਹਾ ਹੀ ਨਹੀਂ। ਮੈਂ ਪੁੱਤਰ ਕਾਹਦੇ ਵਾਸਤੇ?
ਜੀ ਜੀ।
ਕਹਿੰਦਾ ਉਹ ਸਰ ਜੀ ਆਪਣੇ ਪਲਾਟ 'ਚ ਲਗਾਵਾਂਗੇ, ਵੱਡਾ ਹੋਏਗਾ, ਪੀਂਘਾਂ ਲਾਵਾਂਗੇ ਤਾਂ ਕਰਾਂਗੇ।
ਮੈਂ ਇਸੇ ਗੱਲ 'ਤੇ ਆਉਣ ਲੱਗਾ ਸੀ ਜੀ।
ਮਤਲਬ ਕਿ ਸ਼ੌਂਕ ਆ ਉਹਨਾਂ ਨੂੰ ਚੀਜ਼ ਦਾ।
ਜੀ ਜੀ, ਮੈਂ ਇਸੇ ਗੱਲ 'ਤੇ ਆਉਣ ਲੱਗਾ ਸੀ ਕਿ ਤੁਸੀਂ ਹੁਣ ਅੱਗੇ ਹੋਰ ਵੀ ਪ੍ਰੋਜੈਕਟਸ ਲੈ ਕੇ ਆ ਰਹੇ ਹੋ, ਥੋੜ੍ਹਾ ਉਹਦੇ ਬਾਰੇ ਵੀ ਦੱਸੋ ਜੀ।
ਪ੍ਰੋਜੈਕਟ ਸਾਡਾ ਇਹੀ ਹੈ, ਗੱਲਾਂ ਗੱਲਾਂ ਤੁਹਾਨੂੰ ਦੱਸਿਆ ਵੀ ਸਾਡਾ ਹੁਣ ਸਕੂਲ 8ਵੀਂ ਤੱਕ ਪਹੁੰਚ ਚੁੱਕਿਆ ਹੈ।
ਜੀ ਜੀ।
8ਵੀਂ ਦੇ ਜਿਹੜੇ ਬੱਚੇ ਸੀ ਨਾ, ਥੋੜ੍ਹਾ ਜਿਹਾ ਮੈਂ ਇੰਸੀਡੈਂਟ ਦੱਸਦਾ ਤੁਹਾਨੂੰ। 8ਵੀਂ ਦੇ ਬੱਚੇ ਸੀਗੇ, ਐਗਜ਼ਾਮ ਹੋ ਗਏ ਤਾਂ ਮਤਲਬ ਕਿ ਫਾਈਨਲ ਐਗਜ਼ਾਮ ਹੋਣ ਵਾਲੇ ਸੀਗੇ, ਅਤੇ ਅਸੈਂਬਲੀ 'ਚ ਮੈਂ ਕਿਹਾ ਵੀ ਉਹ ਕਿਹਾ ਵੀ ਬੇਟਾ ਵੀ ਹੁਣ ਆਪਾਂ ਨਾ ਤੁਹਾਡੀ ਇੱਕ ਫੇਅਰਵੈੱਲ ਪਾਰਟੀ ਅਨਾਊਂਸ ਕਰਨੀ ਹੈ, ਅਤੇ ਅੱਠਵੀਂ ਵਾਲੇ ਬੱਚਿਆਂ ਦਾ ਵੀ ਜੋ ਵੀ ਆਪਾਂ ਦਿਨ ਡਿਸਾਈਡ ਕਰ ਲੈਂਦੇ ਹਾਂ, ਉਸ ਤੋਂ ਬਾਅਦ ਤੁਸੀਂ ਦੇਖ ਲੈਣਾ ਵੀ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਸਕੂਲ ਚੂਜ਼ ਕਰ ਲਓ ਤੁਸੀਂ।
ਜੀ ਜੀ
ਬਾਅਦ ਵਿੱਚ ਕੀ ਹੋਇਆ, ਭਾਈ ਸਾਹਿਬ ਵੀ ਨਾਲ ਬੈਠੇ ਸੀਗੇ, ਮੈਂ ਵੀ ਬੈਠਾ ਸੀ, ਬੱਚੇ ਆ ਕੇ ਅੱਠਵੀਂ ਵਾਲੇ ਸਾਰੇ ਆਫਿਸ 'ਚ ਕਹਿੰਦੇ ਸਰ ਤੁਸੀਂ ਕਿਹੜੀ ਅਸੈਂਬਲੀ 'ਚ ਪਾਰਟੀ ਦੀ ਕਿਹੜੀ ਗੱਲ ਕਰ ਰਹੇ ਸੀ ਅਸੈਂਬਲੀ ਟਾਈਮ, ਫੇਅਰਵੈੱਲ ਪਾਰਟੀ ਕਾਹਦੀ, ਕੀ ਅਸੀਂ ਸਕੂਲ ਛੱਡਣ ਦਾ ਕੀ ਕਹਿ ਰਹੇ, ਸਾਨੂੰ ਸਮਝ ਨਹੀਂ ਆਇਆ। ਮੈਂ ਕਿਹਾ ਬੇਟਾ ਦੇਖੋ ਹੁਣ 8ਵੀਂ ਤੱਕ ਆਪਣਾ ਸਕੂਲ ਹੋ ਗਿਆ, ਅੱਗੇ ਜਗ੍ਹਾ ਨਹੀਂ ਹੈ, ਕਿ ਤੁਸੀਂ ਆਪਣਾ ਕੋਈ ਹੋਰ ਸਕੂਲ ਜਿੱਥੇ ਵੀ ਤੁਹਾਡੇ ਪੇਰੈਂਟਸ ਨੂੰ ਕਹਿ ਦਿਓ ਉੱਥੇ ਐਡਮਿਸ਼ਨ ਕਰਾ ਲਓ ਬਈ, ਆਪਣੇ ਕੋਲ ਜਗ੍ਹਾ ਨਹੀਂ।
ਜੀ
ਕਹਿੰਦੇ ਨਹੀਂ ਸਰ ਅਸੀਂ ਤਾਂ ਇੱਥੋਂ ਜਾਣਾ ਨਹੀਂ ਹੈ। ਮੈਂ ਕਿਹਾ ਬੇਟਾ ਵੀ ਕਿਵੇਂ ਪੋਸੀਬਲ ਹੋਏਗਾ, ਆਪਣੇ ਕੋਲ ਜਗ੍ਹਾ ਹੀ ਨਹੀਂ ਹੈਗੀ, ਕਿੱਥੇ ਪੜ੍ਹਾਵਾਂਗੇ?
ਜੀ
ਕਹਿੰਦੇ ਸਾਨੂੰ ਬਾਹਰ ਬਿਠਾ ਦਿਓ, ਵਿਹੜੇ 'ਚ ਬਿਠਾ ਦਿਓ, ਕੋਠੇ 'ਤੇ ਬਿਠਾ ਦਿਓ, ਪਰ ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾਣਾ, ਸਾਨੂੰ ਐਸੀ ਐਜੂਕੇਸ਼ਨ ਨਹੀਂ ਮਿਲਣੀ। ਮੈਂ ਲਿਟਰਲੀ ਕਹਿ ਰਿਹਾ ਤੁਹਾਨੂੰ ਸੱਚੀ, ਕੋਈ ਨਾ ਤਾਂ ਮੈਂ ਆਪਣੇ ਵੱਲ ਬਣਾ ਕੇ ਗੱਲ ਕਹਿ ਰਿਹਾ, ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣਦੇ ਹਾਂ, ਮਹਾਰਾਜ ਨੂੰ ਪਤਾ ਹੀ ਹੈ, ਜਾਣੀ ਜਾਣਦੇ।
ਜੀ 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 ਜੀ।
ਅਤੇ ਮੈਂ ਨਾ ਉੱਠ ਕੇ ਆਪਣੀ ਚੇਅਰ ਤੋਂ ਉੱਠ ਕੇ ਇੱਦਾਂ ਨਿਕਲ ਕੇ ਮੈਂ ਉਹਨੂੰ ਸਮਝਾਂਗਾ ਬੇਟਾ ਐਵੇਂ ਨਹੀਂ ਹੁੰਦਾ, ਐ ਹੱਥ ਰੱਖਿਆ, ਉਹਨੇ ਮੇਰੇ ਜੱਫੀ ਪਾ ਕੇ ਸਾਰੇ ਬੱਚੇ ਲਿਪਟ ਗਏ ਜੀ ਮੇਰੇ ਨਾਲ, ਰੋਣ ਲੱਗ ਗਏ, ਨਾਲ ਮੈਨੂੰ ਰਵਾਤਾ।
ਜੀ।
ਭਾਈ ਸਾਹਿਬ ਬੈਠੇ ਸੀ ਇੱਥੇ, ਜਿਵੇਂ ਤੁਸੀਂ ਬੈਠੇ ਹੋ, ਭਾਈ ਸਾਹਿਬ ਦੀ ਅੱਖਾਂ ਗਿੱਲੀਆਂ ਹੋ ਗਈਆਂ।
ਜੀ
ਮੈਂ ਕਿਹਾ ਯਾਰ ਕਿਵੇਂ ਕਰੀਏ ਵੀ ਜਗ੍ਹਾ ਹੀ ਨਹੀਂ ਹੈਗੀ। ਕਹਿੰਦੇ ਸਰ ਜਿਵੇਂ ਮਰਜ਼ੀ ਕਰੋ, ਅਸੀਂ ਨਹੀਂ ਇੱਥੋਂ ਜਾਣਾ। ਮੈਂ ਅਰਦਾਸ ਕਰੋ। ਫਿਰ ਬੱਚਿਆਂ ਨੇ ਅਰਦਾਸ ਕੀਤੀ। ਇੱਕ ਸਕੂਲ ਦੇ ਬਿਲਕੁਲ ਨਾਲ ਲੱਗਦਾ ਪਲਾਟ ਹੈ 470 ਗਜ ਦਾ।
ਠੀਕ ਜੀ।
ਕਹਿ ਤਾਂ ਸਾਨੂੰ ਬਹੁਤ ਦੇਰ ਦੇ ਰਹੇ ਸੀਗੇ, ਬਟ ਉਦੋਂ ਹਿੰਮਤ ਨਹੀਂ ਪੈ ਰਹੀ ਸੀ ਕਰੀਏ ਕਿਵੇਂ, ਕਿਉਂਕਿ ਮਾਇਆ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਜੀ। ਜੀ।
ਤਾਂ ਉਹਨਾਂ ਨੇ ਕੀ ਕੀਤਾ, 470 ਗਜ ਦੇ ਛੋਟੇ ਛੋਟੇ ਪਲਾਟ ਕੱਟ ਕੇ ਵੇਚਣੇ ਸ਼ੁਰੂ ਕਰਤੇ, ਜਿਨ੍ਹਾਂ ਵਿੱਚੋਂ ਇੱਕ 60 ਗਜ ਦਾ ਪਲਾਟ ਵਿਕ ਵੀ ਗਿਆ, ਬਿਲਕੁਲ ਸਕੂਲ ਦੇ ਨਾਲ, ਫਰੰਟ ਗੇਟ ਦੇ ਨਾਲ। ਅਸੀਂ ਦੇਖਿਆ ਵੀ ਇੱਕ ਪਲਾਟ ਵਿਕ ਗਿਆ, ਪਤਾ ਲੱਗਿਆ ਵੀ ਪਲਾਟ ਵਿਕ ਗਿਆ ਜੀ ਇੱਕ। ਮੈਂ ਮਨ 'ਚ ਸੋਚਿਆ, ਮੈਂ ਉੱਪਰੋਂ ਨਾ ਟੈਰਸ 'ਤੇ ਖੜ੍ਹਾ ਸੀਗਾ, ਦੇਖਿਆ, ਮੈਂ ਕਿਹਾ ਯਾਰ ਪਲਾਟ ਵਿਕ ਗਿਆ, ਜੇ ਮਿਲ ਜਾਂਦਾ। ਅਤੇ ਮੈਂ ਜੇ ਇੱਕ ਵਿਕਿਆ, ਕੱਲ੍ਹ ਦੂਜਾ ਵਿਕ ਗਿਆ, ਮੈਂ ਕੱਲ੍ਹ ਤਾਂ ਆਪਸ਼ਨ ਰਹਿਣੀ ਨਹੀਂ ਆਪਣੇ ਕੋਲ।
ਜੀ।
ਅੱਜ ਹੈ ਤਾਂ ਆਸ ਤਾਂ ਹੈਗੀ ਨਾ ਵੀ ਚੱਲ ਕੋਸ਼ਿਸ਼ ਕਰਾਂਗੇ ਆਪਾਂ ਲੈ ਲਾਂਗੇ।
ਜੀ।
ਫਿਰ ਮਹਾਰਾਜ ਦੇ ਚਰਨਾਂ ਅਰਦਾਸ ਕੀਤੀ, ਮਹਾਰਾਜ ਕਰੋ ਕਿਰਪਾ ਵੀ ਇਹ ਤਾਂ ਫਿਰ ਜੇ ਵਿਕੇਗਾ ਤਾਂ ਕੰਮ ਖਰਾਬ ਹੋ ਜਾਏਗਾ, ਕਿਉਂਕਿ ਹੁਣ ਸਾਰਾ ਦੇਖੋ ਸ਼ੁਰੂ ਤੋਂ ਇੱਥੋਂ ਆਪਾਂ ਚਲੇ ਆ ਨਾ, ਕਿਤੇ ਅਸੀਂ ਬਾਹਰ ਜਾ ਕੇ ਸ਼ੁਰੂ ਕਰਦੇ, ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ, ਬਹੁਤ ਔਖਾ ਹੈ।
ਜੀ। ਬਿਲਕੁਲ।
ਅਤੇ ਜਿਹਨੇ ਪਲਾਟ ਲਿਆ ਸੀ ਉਹ ਸਕੂਲ ਬੱਚੇ ਹੀ ਪੜ੍ਹਦੇ ਸੀ ਉਹਨਾਂ ਦੇ, ਵਿਡੋ ਲੇਡੀ ਹੈ, ਅਤੇ ਉਹਦੇ ਪੇਕਿਆਂ ਨੇ ਉਹਨੂੰ ਲੈ ਕੇ ਦਿੱਤਾ।
ਅਤੇ ਫਿਰ ਉਹਨੂੰ ਅਸੀਂ ਬੇਨਤੀ ਕੀਤੀ ਵੀ ਤੁਸੀਂ ਇੱਦਾਂ ਕਰਕੇ ਅੱਗੇ ਦੇਖ ਲਓ ਵੀ ਅਸੀਂ ਆਪਾਂ ਸਕੂਲ ਵਾਸਤੇ ਲੈਣਾ। ਮੰਨ ਗਏ, ਐਗਰੀ ਹੋ ਗਏ। ਅਤੇ ਫਿਰ ਅਸੀਂ ਲੱਖ ਰੁਪਇਆ ਬਿਆਨਾ ਮਾਲਕਾਂ ਨੂੰ ਦਿੱਤਾ ਵੀ ਲੱਖ ਰੁਪਇਆ ਬਿਆਨਾ ਲਓ, ਸਾਨੂੰ ਅੱਧਾ ਪਲਾਟ ਦੇ ਦਿਓ। ਮਾਇਆ ਸਾਡੇ ਕੋਲ ਹੈ ਨਹੀਂ ਸੀਗੀ। ਮੈਂ ਕਿਹਾ ਟਾਈਮ ਦਿਓ ਵੀ ਅਸੀਂ ਟਾਈਮ ਲੈ ਕੇ ਆਪਾਂ ਕਰ ਲੈਂਦੇ ਹਾਂ।
ਜੀ
24 ਤਰੀਕ ਹੁਣ ਹੈਗੀ ਆ, ਰਜਿਸਟਰੀ ਕਰਵਾਉਣੀ ਉਹਦੀ। ਤਕਰੀਬਨ 12 ਕੁ ਲੱਖ ਰੁਪਇਆ ਸਾਡੇ ਕੋਲ ਇਕੱਠਾ ਹੋਇਆ, ਹਾਲੇ ਵੀ 5-6 ਲੱਖ ਰੁਪਇਆ ਰਹਿੰਦਾ। ਜਿਵੇਂ ਤੁਸੀਂ ਗੱਲ ਕੀਤੀ ਵੀ ਕਿ ਪੰਜਾਬੀਆਂ ਕੋਲ ਪੈਸਾ ਨਹੀਂ, ਪੈਸਾ ਬਹੁਤ ਹੈ। ਜੇ ਅਸੀਂ ਕਹਿ ਦਈਏ ਨਾ ਵੀ ਥਾਂ 'ਤੇ ਲੰਗਰ ਲਾਉਣਾ ਜੀ, ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਚੱਲਣਾ ਚਾਹੀਦਾ, ਉਸ ਵਾਸਤੇ ਪੈਸੇ ਨਿਕਲ ਜਾਣਗੇ।
ਬਿਲਕੁਲ।
ਜੇ ਕਹਿ ਦੇਣੇ ਕਿਸੇ ਗੁਰਦੁਆਰੇ ਚਿੱਟਾ ਮਾਰਬਲ ਉਤਾਰ ਕੇ ਕਾਲਾ ਮਾਰਬਲ ਲਗਾਉਣਾ, ਤੁਹਾਡੇ ਵਰਗਾ ਇਕੱਲਾ ਹੀ ਸੇਵਾ ਲੈ ਲੇਗਾ।
ਜੀ।
ਜੇ ਕਹਿ ਦਈਏ ਨਾ ਵੀ ਹਾਂ ਵੀ ਇੱਥੋਂ ਨਗਰ ਕੀਰਤਨ 'ਚੋਂ ਲੈ ਕੇ ਉੱਥੇ ਤੱਕ ਪੂਰੇ ਫੁੱਲਾਂ ਦੀ ਸੇਜ ਵਿਛੀ ਹੋਣੀ ਚਾਹੀਦੀ ਹੈ, ਉਹ ਕਦੇ ਮੇਰੇ ਵੱਲੋਂ ਇਕੱਲੀ ਸੇਵਾ ਹੋ ਜਾਏਗੀ। ਦਰਬਾਰ ਸਾਹਿਬ ਅੰਮ੍ਰਿਤਸਰ ਇੱਕ ਦਿਨ ਦੇ ਫੁੱਲਾਂ ਦੀ ਸਾਰੀ ਸੇਵਾ 2.5-2.5 ਕਰੋੜ ਰੁਪਏ ਲੱਗ ਜਾਂਦੀ ਹੈ।
ਜੀ।
ਜ਼ਿਆਦਾ ਹੀ ਹੋਏਗੀ, ਮੈਂ ਘੱਟ ਦੱਸਦਾ ਤੁਹਾਨੂੰ। ਅਤੇ ਉਹ ਕੀ ਹੁੰਦੇ ਨੇ ਫੁੱਲ, ਅਗਲੇ ਦਿਨ ਕੀ ਹੁੰਦੇ ਨੇ ਜੀ, ਕੂੜੇ ਦੇ ਢੇਰ 'ਤੇ ਜਾਂਦੇ ਆ।
ਜੀ।
ਵੇਸਟ ਆਫ ਮਨੀ ਹੈ। ਮੈਨੂੰ ਕਹਿਣਾ ਨਹੀਂ ਚਾਹੀਦਾ, ਗੁਰੂ ਰਾਮਦਾਸ ਮਹਾਰਾਜ ਦਰ ਹੈ, ਸੁੰਦਰ ਤੋਂ ਸੁੰਦਰ ਹੋਣਾ ਚਾਹੀਦਾ। ਮੇਰੇ ਕੋਲ ਆਪਣਾ ਸੀਸ ਵੀ ਅਰਪਣ ਕਰਦੀ ਹੈ ਨਾ, ਅਤੇ ਅਸੀਂ ਉਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ।
ਜੀ
ਆਪਣਾ ਸੀਸ ਭੇਟ ਕਰਕੇ ਵੀ ਨਹੀਂ ਅਸੀਂ ਉਹਨਾਂ ਦੀ ਸੁੰਦਰਤਾ ਬਹਾਲ ਕਰ ਸਕਦੇ, ਮਤਲਬ ਕਿ ਬਹੁਤ ਜ਼ਿਆਦਾ ਪਵਿੱਤਰ ਸਥਾਨ ਹੈ ਗੁਰੂ ਰਾਮਦਾਸ ਮਹਾਰਾਜ ਦਾ।
ਜੀ।
ਬਟ ਇਹ ਗੁਰੂ ਰਾਮ ਮਹਾਰਾਜ ਤਾਂ ਨਹੀਂ ਕਹਿੰਦੇ ਮੇਰੇ ਕੋਲ ਫੁੱਲ ਲੈ ਕੇ ਆਓ ਤੁਸੀਂ।
ਜੀ, ਜਿੱਥੇ ਤੱਕ ਅਸੀਂ ਸਮਝਦੇ ਹਾਂ ਕਿ ਜੀ
ਮਹਾਰਾਜ ਨੇ ਕਿਹਾ ਜਿਹੜੇ ਛੋਟੇ ਛੋਟੇ ਫੁੱਲ ਨੇ ਇਹਨਾਂ ਨੂੰ ਸੰਭਾਲੋ, ਜਿਨ੍ਹਾਂ ਨੇ ਅਗਲਾ ਆਉਣ ਵਾਲਾ ਵਿਰਸਾ, ਅਗਲਾ ਆਉਣ ਵਾਲਾ ਫਿਊਚਰ ਸੰਭਾਲਣਾ, ਪੰਜਾਬ ਨੂੰ ਸੰਭਾਲਣਾ, ਪੰਜਾਬੀਅਤ ਨੂੰ ਸੰਭਾਲਣਾ, ਗੁਰਬਾਣੀ ਨੂੰ ਸੰਭਾਲਣਾ, ਉਹਨਾਂ ਨੂੰ ਸੰਭਾਲੋ। ਉਸ ਇਕੱਲੇ ਇਕੱਲੇ ਫੁੱਲ ਨੂੰ ਲਗਾਓ ਜਿਹੜਾ ਸਦਾ ਰਹਿੰਦੀ ਦੁਨੀਆ ਤੱਕ ਖੁਸ਼ਬੂ ਵੰਡਣਗੇ।
ਜੀ।
ਉਹ ਸੇਵਾ ਲੈ ਸਕਦੇ ਨੇ, ਪਰ ਨਹੀਂ। ਇੱਕ ਸੱਜਣ ਕੋਲ ਅਸੀਂ ਗਏ ਦੱਸਣ ਵਾਸਤੇ, ਇਸੇ ਤਰ੍ਹਾਂ ਪਲਾਟ ਲੈ ਰਹੇ ਭਾਈ ਸੇਵਾ ਕਰੋ। ਉਹ ਕਹਿੰਦਾ ਜੀ ਪਲਾਟ ਤੁਸੀਂ ਲੈ ਰਹੇ ਹੋ ਸੇਵਾ, ਕਹਿੰਦਾ ਮੈਨੂੰ ਤਾਂ ਤੁਸੀਂ ਕਹਿੰਦਾ ਜੇ ਕਹੋ ਨਾ ਮੈਂ ਰੋਡ 'ਤੇ ਲੰਗਰ ਲਗਾਉਣਾ, ਸਾਰਾ ਰਾਸ਼ਨ ਮੈਂ ਦੇਵਾਂਗਾ। ਅਤੇ ਮੈਂ ਕਿਹਾ ਜੀ ਇਹਦਾ ਫਾਇਦਾ ਕੀ ਜੀ? ਅਤੇ ਕਹਿੰਦਾ ਕਿਸੇ ਢਿੱਡ 'ਚ ਤਾਂ ਪਏਗਾ। ਅਤੇ ਮੈਂ ਕਿਹਾ ਫਿਰ ਸ਼ਾਮ ਨੂੰ ਟਾਈਮ ਦਾ ਫਿਰ ਭੁੱਖਾ ਹੋ ਜਾਏਗਾ, ਇੱਕ ਟਾਈਮ ਖਾਏਗਾ ਫਿਰ ਸਾਰਾ। ਮੈਂ ਕਿਹਾ ਉਦੋਂ ਸਾਰੀ ਉਮਰ ਤੁਹਾਨੂੰ ਲੰਗਰ ਦਿੰਦੇ ਰਹਿ ਜਾਓਗੇ।
ਜੀ ਜੀ ਜੀ।
ਕਹਿੰਦਾ ਇੱਦਾਂ ਕੀ ਪਤਾ ਚੱਲਦਾ ਜੀ, ਅਗਲਾ ਤੁਸੀਂ ਕਿਸੇ ਨੂੰ ਕਹਿ ਦਿਓ ਜੀ ਪੜ੍ਹਾਈ ਇੱਦਾਂ ਕਰਕੇ ਦਾਰੂ ਪੀ ਲਏ। ਅਤੇ ਮੈਂ ਕਿਹਾ ਉਹ ਲੰਗਰ ਜਿਹੜਾ ਲੈ ਕੇ ਅਤੇ ਖਾ ਕੇ ਦਾਰੂ ਪੀ ਕੇ ਰੋਟੀ ਖਾ ਕੇ ਤੁਹਾਡਾ ਲੰਗਰ ਛਕ ਕੇ ਪੈ ਜੇ ਸੌਂ ਜੇ, ਉਹਦਾ ਕੀ ਫਾਇਦਾ?
ਜੀ। ਨਾਲੇ ਲੰਗਰ ਗੁਰੂ ਘਰ ਦੇ ਵਿੱਚ ਚੱਲ ਹੀ ਰਹੇ ਨੇ ਜੀ।
ਮਤਲਬ ਕਿ ਚੱਲ ਹੀ ਰਿਹਾ ਲੰਗਰ ਲੋੜਵੰਦਾਂ ਵਾਸਤੇ ਹੈ, ਵੀ ਜਿਹੜੀ ਸੰਗਤ ਦੂਰੋਂ ਆਈ ਹੈ ਦਰਸ਼ਨ ਗੁਰੂ ਸਾਹਿਬ ਦੇ ਕਰਨ ਵਾਸਤੇ, ਚਲੋ ਪ੍ਰਸ਼ਾਦਾ ਛਕ ਕੇ ਆਪਣੇ ਜਿੱਥੋਂ ਆਈ ਉੱਥੇ ਚਲੀ ਜੇ, ਠੀਕ ਹੈ।
ਜੀ। ਜਿਹਨੇ ਸਾਦੀ ਰੋਟੀ ਖਾਣੀ ਹੈ। ਜੀ ਜੀ। ਵੈਸੇ ਵੀ ਗੁਰੂ ਘਰ 'ਚ ਕਿਸੇ ਨੂੰ ਮਨਾਹੀ ਨਹੀਂ ਹੈ, ਅਗਰ ਕੋਈ ਭੁੱਖਾ ਹੈ ਉਹ ਜਾ ਕੇ ਖਾ ਸਕਦਾ।
ਹਾਂ, ਲੰਗਰ ਹੁਣ ਦੇਖੋ ਗੁਰੂ ਨਾਨਕ ਪਾਤਸ਼ਾਹ ਜੀ ਨੇ 20 ਰੁਪਏ ਦਾ ਲੰਗਰ ਚਲਾਇਆ ਸੀ।
ਜੀ।
ਭੁੱਖੇ ਸਾਧੂ ਭੁੱਖੇ ਸੀ ਨਾ, ਉਹਨਾਂ ਨੂੰ ਲੰਗਰ ਛਕਾਇਆ ਸੀਗਾ।
ਜੀ
ਕਿਸੇ ਭੁੱਖੇ ਨੂੰ ਚਲੋ ਛਕਾ ਦੇਣਾ, ਉਹਨਾਂ ਨੂੰ ਇੱਕ ਟਾਈਮ ਦਾ ਚਲੋ ਸਰ ਗਿਆ ਜੋ ਵੀ ਹੈ।
ਜੀ।
ਲੰਗਰ ਇਹ ਨਹੀਂ ਕਦੇ ਲੰਗਰ ਬੰਦ ਹੀ ਹੋਣੇ ਚਾਹੀਦੇ। ਲੰਗਰ ਸਾਡੀ ਇੱਕ ਪਲੱਸ ਪੁਆਇੰਟ ਹੈ ਸਾਡੀ ਆਪਣੀ ਕੌਮ ਦਾ, ਮਤਲਬ ਕਿ ਇੱਕ ਕੌਮ ਦਾ ਹੀਰਾ ਕਹਿ ਦਈਏ ਨਾ, ਲੰਗਰ ਸਾਡਾ ਉਹ ਹੈ।
ਜੀ।
ਲੰਗਰ ਤੋਂ ਪਛਾਣੀ ਜਾਂਦੀ ਸਾਡੀ ਇੱਕ ਪਛਾਣ ਹੈ ਇੱਕ।
ਇੱਕ ਪਛਾਣ ਹੈ ਸਾਡੀ। ਹਾਂਜੀ।
ਪਰ ਇਹ ਵੀ ਸਿਰਫ ਨਿਰਾ ਪੂਰਾ ਅਸੀਂ ਲੰਗਰ ਪਾਸੇ ਹੀ ਹੋ ਜਾਈਏ।
ਜੀ।
ਜਿਹੜਾ ਗੁਰਬਾਣੀ ਦਾ ਅੱਜ ਦੇ ਦੌਰ ਦੇ ਵਿੱਚ ਲੰਗਰਾਂ ਦੀ ਲੋੜ ਹੈ, ਗੁਰਬਾਣੀ ਦੇ ਸੋਰੀ ਐਜੂਕੇਸ਼ਨ ਦੇ ਲੰਗਰ ਦੀ, ਉਹ ਨਹੀਂ ਲੱਗ ਰਿਹਾ। ਪੱਗਾਂ ਦੇ ਲੰਗਰ ਦੀ ਉਹ ਨਹੀਂ ਲੱਗ ਰਿਹਾ। ਸਿੱਖ ਇਤਿਹਾਸ ਦੇ ਲੰਗਰ ਦੀ ਉਹ ਨਹੀਂ ਲੱਗ ਰਹੀ।
ਜੀ।
ਹੁਣ ਜਿੱਥੇ ਅਸੀਂ ਜਾ ਰਹੇ ਸੀਗੇ ਕਿਤੇ ਕੀਰਤਨ ਕਰਨ ਜਾ ਰਹੇ ਸੀ, ਰਸਤੇ 'ਚ ਆਇਆ ਸੀ, ਸੰਤ ਭਿੰਡਰਾਂ ਵਾਲੇ ਖਾਲਸਿਆਂ ਦੀ ਫੋਟੋ ਲੱਗੀ ਹੋਈ ਸੀ ਤੇ ਲੰਗਰ ਚੱਲ ਰਿਹਾ ਸੀਗਾ। ਬੱਚਾ ਆ ਗਿਆ ਦੇਣ ਜੀ, ਭੁੱਖ ਲੱਗੀ ਸੀ ਸਾਨੂੰ ਵੀ, ਅਸੀਂ ਕਿਹਾ ਚਲੋ ਪ੍ਰਸ਼ਾਦਾ ਮਿਲ ਰਿਹਾ, ਅਸੀਂ ਗੱਡੀ 'ਚ ਸੀਗੇ, ਅਸੀਂ ਲੈ ਲਏ।
ਜੀ।
ਤੇ ਅੱਜ ਕੱਲ੍ਹ ਲੰਗਰ ਕਾਹਦਾ ਲਾਇਆ ਅੱਜ? ਕਹਿੰਦਾ ਲੰਗਰ ਹੈ ਜੀ। ਮੈਂ ਕਿਸ ਸੰਬੰਧ 'ਚ ਲਾ ਰਹੇ ਹੋ? ਤੇ ਹੈ ਸ਼ਹੀਦੀ ਸੀ ਸੰਤਾਂ ਦੀ।
ਜੀ।
ਪਤਾ ਨਹੀਂ ਕਹਿੰਦਾ ਕੀ ਪ੍ਰੋਗਰਾਮ ਹੈ। ਹੁਣ ਲੰਗਰ ਜਿਹੜੇ ਸੇਵਾ ਕਰਨ ਨੂੰ ਪਤਾ ਹੀ ਨਹੀਂ ਕਾਹਦਾ ਲੰਗਰ ਲਾਇਆ, ਬਸ ਲੰਗਰ ਲੱਗਾ ਹੋਇਆ।
ਜੀ।
ਮਤਲਬ ਕਿ ਕਹਿਣ ਤੋਂ ਭਾਵ ਜਿਹੜਾ ਪੈਸਾ ਅਸੀਂ ਲੰਗਰਾਂ ਦੇ ਵਿੱਚ, ਸਜਾਵਟਾਂ ਦੇ ਵਿੱਚ ਵੇਸਟ ਕਰਦੇ ਹਾਂ, ਮਾਰਬਲਾਂ ਦੇ ਵਿੱਚ ਵੇਸਟ ਕਰਦੇ ਹਾਂ, ਗੁਰਦੁਆਰੇ ਦੇ ਵੱਡੇ ਛੋਟੇ ਤੋਂ ਵੱਡੇ ਵੱਡੇ ਹਾਲ ਕਰ ਦਿੰਦੇ ਹਾਂ ਤੇ ਚਾਰ ਜਾਣੇ ਹੀ ਬੈਠੇ ਹੁੰਦੇ ਸਵੇਰੇ ਅੰਮ੍ਰਿਤ ਵੇਲੇ, ਉੱਥੇ ਵੇਸਟ ਕਰ ਦਿੰਦੇ ਹਾਂ। ਵੀ ਉਹ ਚਾਹੀਦਾ ਵੀ ਉੱਥੇ ਗੁਰਦੁਆਰੇ ਦੀ ਜਗ੍ਹਾ, ਮਾਫ ਕਰ ਦੇਣਾ ਮੈਨੂੰ, ਸਕੂਲ ਖੋਲ੍ਹਣੇ ਚਾਹੀਦੇ ਨੇ ਵੀ ਜਿੱਥੇ ਲੋੜਵੰਦ ਬੱਚਿਆਂ ਦੇ ਪਰਿਵਾਰਾਂ ਨੂੰ, ਪਰਿਵਾਰਾਂ ਦੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਮਿਲ ਸਕੇ ਤੇ ਨਾਲ ਗੁਰਬਾਣੀ ਦਾ ਗਿਆਨ ਮਿਲ ਸਕੇ।
ਬਿਲਕੁਲ ਜੀ। ਠੀਕ ਹੈ ਸਰ, ਧੰਨਵਾਦ ਜੀ, ਬਹੁਤ ਬਹੁਤ ਅੱਛਾ ਲੱਗਿਆ ਜੀ ਤੁਹਾਨੂੰ ਮਿਲ ਕੇ।
ਧੰਨਵਾਦ ਜੀ ਤੁਹਾਡਾ ਜੀ।
ਅਸੀਂ ਆਪਣੇ ਵੱਲੋਂ ਵੀ ਆਪਣੀ ਆਡੀਅੰਸ ਨੂੰ ਬੇਨਤੀ ਕਰਨਾ ਚਾਹਾਂਗੇ ਕਿ ਇਦਾਂ ਦੇ ਪ੍ਰੋਜੈਕਟਸ ਜੋ ਕਿ ਲੋੜਵੰਦਾਂ ਨੂੰ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰ ਰਹੇ ਨੇ ਜਾਂ ਹੋਰ ਵੀ ਕੋਈ NGO ਕੋਈ ਇਦਾਂ ਦੇ ਕੰਮ ਕਰ ਰਹੀ ਹੈ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਹੈ ਜੀ। ਤੇ ਇਹ ਆਰਗੇਨਾਈਜੇਸ਼ਨ ਵੀ ਸਕੂਲ ਨੂੰ ਐਕਸਟੈਂਡ ਕਰਨ ਲਈ ਨਾਲ ਵਾਲਾ ਪਲਾਟ ਖਰੀਦ ਰਹੀ ਹੈ, ਜਿਸ ਵਿੱਚ ਤੁਸੀਂ ਵੀ ਆਪਣਾ ਕੋਈ ਹਿੱਸਾ ਪਾਉਣਾ ਚਾਹੋ ਤੇ ਤੁਸੀਂ ਪਾ ਸਕਦੇ ਹੋ। ਡਿਟੇਲਸ ਤੁਹਾਨੂੰ ਸਾਰੀਆਂ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੀਆਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਕਮੈਂਟਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।